ਜੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਇੱਕ ਜੂਨ ਤੋਂ ਪੰਜਾਬ ਕਹਿੰਦੇ ਨੇ ਕਿ ਰੰਗਲਾ ਪੰਜਾਬ ਬਣ ਜਾਵੇਗਾ।
ਬਲਡੋਜ਼ਰ ਕ੍ਰਾਂਤੀ ਦੀ ਤੁਸੀਂ ਗੱਲ ਕਰ ਰਹੇ ਸੀ, ਕਦੇ ਸਿੱਖਿਆ ਕ੍ਰਾਂਤੀ, ਪਖਾਨਾ ਕ੍ਰਾਂਤੀ ਆ ਜਾਂਦੀ ਹੈ, ਰੇਤ ਕ੍ਰਾਂਤੀ ਲਿਆਤੀ ਜੀ, ਲਓ ਜੀ ਡਿਪੂ ਖੁੱਲ੍ਹ ਗਏ ਰੇਤ ਦੇ, ਉਹ ਮਿਲਿਆ ਕਰਨਗੇ।
ਜੀ।
ਕਦੋਂ ਹਵਾ ਹੋ ਜਾਂਦੀਆਂ ਨੇ ਇਹਨਾਂ ਦੀ ਕ੍ਰਾਂਤੀਆਂ, ਪਤਾ ਨਹੀਂ ਲੱਗਦਾ।
ਤਾਂ ਇੱਕ ਚਰਨਜੀਤ ਭੁੱਲਰ ਦੀ ਰਿਪੋਰਟ ਆਈ ਹੈ ਕਿ ਪੰਜਾਬੀ ਹਰ ਰੋਜ਼ ਪੱਚੀ ਕਰੋੜ ਰੁਪਏ ਦੀ ਸ਼ਰਾਬ ਪੀ ਜਾਂਦੇ ਨੇ। ਜੀ।
ਅਸਲ 'ਚ ਅੱਜ ਕੱਲ੍ਹ ਸੂਬੇ ਚੱਲਦੇ ਹੀ ਸ਼ਰਾਬ ਦੇ ਸਹਾਰੇ ਨੇ ਮੈਨੂੰ ਤਾਂ ਲੱਗਦਾ।
ਬੀਤੇ ਦਿਨੀ ਸਿਹਤ ਮੰਤਰੀ ਦਾ ਇੱਕ ਬਿਆਨ ਸੁਣ ਰਿਹਾ ਸੀ, ਡਾਕਟਰ ਬਲਬੀਰ ਸਿੰਘ ਕਹਿੰਦੇ ਨੇ ਕਿ ਜਿਹੜੇ ਲੋਕ ਉਹ ਫ੍ਰੀ ਵਾਲੀ ਗੋਲੀ ਬਾਹਰ ਲਿਜਾ ਕੇ ਵੇਚਦੇ ਨੇ ਨਸ਼ਾ ਕਰਨ ਵਾਲਿਆਂ ਨੂੰ, ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਇਹ ਮਸਲਾ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਹੈ।
ਇਹੋ ਜਿਹਾ ਰਿਕਾਰਡ ਵੀ ਸਾਹਮਣੇ ਆ ਚੁੱਕਿਆ ਕਿ ਜਿਹੜੇ ਮਰ ਚੁੱਕੇ ਨੇ ਵਿਚਾਰੇ ਨਸ਼ੇੜੀ, ਹੁਣ ਇਸ ਦੁਨੀਆ ਤੇ ਨਹੀਂ ਰਹੇ, ਉਹ ਗੋਲੀ ਲੈਣੇ, ਉਹਨਾਂ ਦੇ ਨਾਂ ਤੇ ਵੀ ਗੋਲੀ ਜਾਰੀ ਹੋਈ ਜਾਂਦੀ ਹੈ।
ਜੀ। ਜੀ। ਕਿਸਾਨ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਨੇ ਸਾਡੇ ਅੰਦੋਲਨ ਦਾ ਨੁਕਸਾਨ ਕੀਤਾ ਏ, ਪੰਜਾਬ ਸਰਕਾਰ ਦੇ ਨੁਮਾਇੰਦੇ ਨੇ ਜਿਹੜੇ ਉਹ ਉਸ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਣੇ ਚਾਹੀਦੇ।
ਭਾਈ ਇਹਨਾਂ ਨੂੰ ਪਤਾ ਸੀ, ਇਹ ਤਾਂ ਆਪ ਇਹਨਾਂ ਨੇ ਪੱਲਾ ਛਡਾਇਆ, ਹੋਰ ਕੋਈ ਬਹਾਨਾ ਨਹੀਂ ਮਿਲਦਾ ਸੀ।
ਸਾਡੇ ਜੀ ਦੀ ਕੁਰਬਾਨੀ ਹੋਈ ਹੈ, ਕਿਸਾਨਾਂ ਦਾ ਕੋਈ ਅਗਰ ਮਸਲਾ ਹੱਲ ਹੋ ਜਾਵੇ, ਸਾਡਾ ਕਰਜ਼ਾ ਮਾਫ ਹੋ ਜਾਵੇਗਾ, ਸਾਨੂੰ ਨੌਕਰੀ ਮਿਲ ਜਾਵੇਗੀ, ਸਾਨੂੰ ਥੋੜਾ ਬਹੁਤ ਮੁਆਵਜ਼ਾ ਜਿਹੜਾ ਉਹ ਮਿਲ ਜਾਵੇਗਾ।
ਅਸੀਂ ਤਾਂ ਮਰਨ ਵਰਤ ਤੇ ਬੈਠੇ ਸੀਗੇ ਜਦੋਂ ਬਿਠਾਏ ਸੀਗੇ, ਇੱਕ ਸੌ ਇੱਕ ਬੈਠਣਗੇ ਨਾ, ਕਿ ਅਸਾਂ ਤਿੰਨ ਚਾਰ ਦਿਨਾਂ 'ਚ ਸਾਡਾ ਤਾਂ ਬੁਰਾ ਹਾਲ ਹੋ ਗਿਆ। ਉਹ ਕੀ ਡੱਲੇਵਾਲ ਉਹਨਾਂ ਨੂੰ ਸੁਣੌਤੀ ਸੁਣਾ ਰਹੇ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The T V N R I programme ਜਾਣੋ ਅਸਲ ਸੱਚ ਲੈ ਕੇ ਮੈਂ ਬਲਵਿੰਦਰ ਸਿੰਘ ਢੀਂਡਸਾ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤਾਂ ਅੱਜ ਪੰਜਾਬ ਦੇ ਅਤੇ ਦੇਸ਼ ਦੇ ਕੁਝ ਮਸਲਿਆਂ ਨੂੰ ਲੈ ਕੇ ਚਰਚਾ ਕਰਾਂਗੇ। ਨਸ਼ੇ ਖਤਮ ਕਰਨ ਨੂੰ ਲੈ ਕੇ ਜਿਹੜਾ ਅਲਟੀਮੇਟਮ ਡੀਜੀਪੀ ਪੰਜਾਬ ਨੇ ਦਿੱਤਾ ਏ, ਉਸ ਨੂੰ ਲੈ ਕੇ ਚਰਚਾ ਕਰਾਂਗੇ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਇਸ ਦੇ ਨਾਲ ਹੀ ਜਿਹੜੀ ਰਿਪੋਰਟ ਸ਼ਰਾਬ ਨੂੰ ਲੈ ਕੇ ਪੰਜਾਬ ਦੇ ਬਾਰੇ ਆਈ ਹੈ, ਜਿਸ ਦੇ ਵਿੱਚ ਹੈਰਾਨੀਜਨਕ ਖੁਲਾਸੇ ਨੇ, ਉਸ ਦੇ ਉੱਤੇ ਚਰਚਾ ਕਰਾਂਗੇ। ਇਸ ਦੇ ਨਾਲ ਹੀ ਕਿਸਾਨੀ ਨੂੰ ਲੈ ਕੇ ਚਰਚਾ ਕਰਾਂਗੇ, ਜਿਹੜੀ ਮੀਟਿੰਗ ਕਿਸਾਨੀ ਨੂੰ ਲੈ ਕੇ ਕੇਂਦਰ ਸਰਕਾਰ ਨਾਲ ਰੱਖੀ ਹੋਈ ਹੈ ਅਤੇ ਕਿਸਾਨਾਂ ਦੇ ਅੰਦਰ ਜਿਹੜਾ ਆਪਸੀ ਖਿਲਾਰਾ ਪੈ ਰਿਹਾ ਹੈ, ਜਿਹੜੇ ਕਰੋੜਾਂ ਦੇ ਗਬਨ ਦੇ ਇਲਜ਼ਾਮ ਲੱਗ ਰਹੇ ਨੇ, ਤਾਂ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਚਰਚਾ ਕਰਾਂਗੇ। ਨਾਲ ਹੀ ਬਾਰਡਰ ਦੇ ਉੱਤੇ ਤਣਾਅ ਨੂੰ ਲੈ ਕੇ ਚਰਚਾ ਕਰਾਂਗੇ। ਅਨਾਉਂਸਮੈਂਟਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਸੀਨੀਅਰ ਜਰਨਲਿਸਟ ਦੀਪਕ ਸ਼ਰਮਾ ਚਨਾਰਥਲ ਜੀ ਮੇਰੇ ਨਾਲ ਜੁੜ ਚੁੱਕੇ ਨੇ, ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਢੀਂਡਸਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਇੱਕ ਜੂਨ ਤੋਂ ਪੰਜਾਬ ਕਹਿੰਦੇ ਨੇ ਕਿ ਰੰਗਲਾ ਪੰਜਾਬ ਬਣ ਜਾਵੇਗਾ ਅਤੇ ਨਾਲ ਹੀ ਜਿਹੜਾ ਅਲਟੀਮੇਟਮ ਡੀਜੀਪੀ ਪੰਜਾਬ ਨੇ ਦਿੱਤਾ ਹੈ ਨਸ਼ਾ ਤਸਕਰਾਂ ਨੂੰ ਲੈ ਕੇ, ਕਾਰਵਾਈਆਂ ਨੇ ਜਿਹੜੀਆਂ ਉਹ ਚਰਚਾ ਦੇ ਵਿੱਚ ਨੇ, ਬੁਲਡੋਜ਼ਰ ਐਕਸ਼ਨ ਚਰਚਾ ਦੇ ਵਿੱਚ ਹੈ ਅਤੇ ਨਾਲ ਹੀ ਲੰਬੀ ਦਾ ਉਹ ਮਾਮਲਾ ਵੀ ਚਰਚਾ ਵਿੱਚ ਹੈ ਜਿਹੜਾ ਇੱਕ ਲਿਫਾਫਾ ਹੈ ਜਿਹੜਾ ਉਹ ਪੋਸਟ ਦੇ ਨਾਲ ਲਿਬੜਿਆ ਬਰਾਮਦ ਕੀਤਾ ਗਿਆ ਹੈ, ਉਸ ਤੋਂ ਬਾਅਦ ਪਰਚਾ ਪਾ ਦਿੱਤਾ ਗਿਆ ਹੈ।
ਬਿਲਕੁਲ ਢੀਂਡਸਾ ਜੀ, ਜਿੱਥੋਂ ਤੱਕ ਮਸਲਾ ਹੈਗਾ ਕਿ ਪੰਜਾਬ ਨੂੰ ਰੰਗਲਾ ਬਣਾਉਣ ਦਾ, ਮੈਨੂੰ ਯਾਦ ਹੈ ਪੰਜਾਬ ਦੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਚੋਣ ਰੈਲੀ ਕਰਦਿਆਂ ਗੁਰੂ ਘਰ ਕੰਨੀ ਨੂੰ ਮੂੰਹ ਕਰਕੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਕਿਹਾ ਸੀ ਕਿ ਚਾਰ ਹਫ਼ਤਿਆਂ 'ਚ ਪੰਜਾਬ 'ਚ ਨਸ਼ਾ ਮੁਕਾ ਦਿਆਂਗੇ। ਉਹਨਾਂ ਦੇ ਚਾਰ ਹਫ਼ਤੇ ਪੌਣੇ ਪੰਜ ਸਾਲ 'ਚ ਨਹੀਂ ਆਏ ਤੇ ਜਦੋਂ ਸਵਾਲ ਕੀਤਾ, ਲੈ ਲੱਕ ਤੋੜਨਾ ਸੀ, ਕਹਿੰਦਾ ਨਸ਼ੇ ਦਾ ਲੱਕ ਤੋੜਤਾ, ਇੰਨੇ ਬੰਦੇ ਅੰਦਰ ਕਰਤੇ, ਇੰਨਿਆਂ ਤੇ ਪਰਚਾ ਪੈ ਗਿਆ।
ਜੀ।
ਜੇ ਇਸੇ ਤਰ੍ਹਾਂ ਨਸ਼ਾ ਮੁੱਕਣਾ ਹੁੰਦਾ ਫਿਰ ਤਾਂ ਮੁੱਕਿਆ ਵਾ। ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਵੀ ਤਿੰਨ ਤੋਂ ਚਾਰ ਮਹੀਨੇ ਦਾ ਸਮਾਂ ਮੰਗਿਆ ਸੀ ਕਿ ਤਿੰਨ ਤੋਂ ਚਾਰ ਮਹੀਨਿਆਂ 'ਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ ਜੀ, ਮੇਰੇ ਤੇ ਭਰੋਸਾ ਰੱਖੋ, ਮੈਂ ਮਤਲਬ ਗਰੰਟੀ ਕੇਜਰੀਵਾਲ ਦੇ ਰਿਹਾ ਸੀ ਤੇ ਪੰਜਾਬ ਨੇ ਯਕੀਨ ਕੀਤਾ ਵੀ, ਚਾਹੇ ਉਹ ਭਗਵੰਤ ਮਾਨ ਤੇ ਭਰੋਸਾ ਕਰ ਰਿਹਾ ਸੀ ਜਾਂ ਆਮ ਆਦਮੀ ਪਾਰਟੀ ਤੇ ਭਰੋਸਾ ਕਰ ਰਿਹਾ ਸੀ, ਚੁਣੇ।
ਜੀ।
ਹੁਣ ਤਿੰਨ ਸਾਲ ਬਾਅਦ ਇਹ ਇੱਕ ਮੁਹਿੰਮ ਲੈ ਕੇ ਆਏ ਨੇ, ਕਿਉਂਕਿ ਇਹ ਪੜਾਅ ਦਰ ਪੜਾਅ ਇੱਕ ਮੁਹਿੰਮ ਚੱਲਦੀ ਆ। ਕਦੇ ਬਲਡੋਜ਼ਰ ਕ੍ਰਾਂਤੀ ਦੀ ਤੁਸੀਂ ਗੱਲ ਕਰ ਰਹੇ ਸੀ, ਕਦੇ ਸਿੱਖਿਆ ਕ੍ਰਾਂਤੀ, ਪਖਾਨਾ ਕ੍ਰਾਂਤੀ ਆ ਜਾਂਦੀ ਹੈ, ਕਦੇ ਮਤਲਬ ਕਿ ਕਹਿੰਦੇ ਨੇ ਜੀ ਹੁਣ ਅਸੀਂ ਰੇਤ ਕ੍ਰਾਂਤੀ ਲਿਆਤੀ ਜੀ, ਲਓ ਜੀ ਡਿਪੂ ਖੁੱਲ੍ਹ ਗਏ ਰੇਤ ਦੇ, ਉਹ ਮਿਲਿਆ ਕਰਨਗੇ, ਕਦੇ ਢੋਲ ਵਜਾ ਕੇ ਨਜਾਇਜ਼ ਜ਼ਮੀਨਾਂ ਦੇ ਕਬਜ਼ੇ ਛਡਾਉਣ ਦੀ ਗੱਲ ਆਉਂਦੀ ਹੈ।
ਜੀ।
ਸੋ ਇਹ ਕਦੋਂ ਹਵਾ ਹੋ ਜਾਂਦੀਆਂ ਨੇ ਇਹਨਾਂ ਦੀ ਕ੍ਰਾਂਤੀਆਂ ਪਤਾ ਨਹੀਂ ਲੱਗਦਾ। ਹੁਣ ਨਵੀਂ ਕ੍ਰਾਂਤੀ ਜਿਹੜੀ ਆ ਰਹੀ ਆ, ਉਹ ਆ ਰਹੀ ਆ ਕਿ ਜੀ ਇਕੱਤੀ ਮਈ ਤੱਕ ਪੰਜਾਬ 'ਚ ਨਸ਼ਾ ਮੁੱਕ ਜਾਣਾ। ਡੀਜੀਪੀ ਸਾਹਿਬ ਨੇ ਜਿਸ ਤਰ੍ਹਾਂ ਹਦਾਇਤਾਂ ਜਾਰੀ ਕੀਤੀਆਂ ਨੇ, ਉਹ ਮੈਂ ਦੇਖ ਰਿਹਾ ਸੀਗਾ, ਉਹ ਕਹਿੰਦੇ ਵੀ ਬਕਾਇਦਾ ਤੌਰ ਤੇ ਐਂਟੀ ਡਰੋਨ ਤਕਨੀਕ ਅਸੀਂ ਲਾਉਣ ਜਾ ਰਹੇ ਹਾਂ, ਉਹ ਆਉਂਦੇ ਦਿਨਾਂ 'ਚ ਉਹ ਕੰਮ ਕਰਨਾ ਜੀ, ਡਰੋਨ ਕੋਈ ਵੀ ਉੱਧਰੋਂ ਨਹੀਂ ਆ ਸਕੂਗਾ ਇੱਧਰ ਸਾਡੇ ਵਾਲੇ ਪਾਸੇ।
ਜੀ।
ਫਿਰ ਕਹਿੰਦੇ ਅਸੀਂ ਇਕੱਤੀ ਹਵਾਲਾ ਆਪਰੇਟਰ ਗ੍ਰਿਫਤਾਰ ਕਰ ਲਏ ਤੇ ਜਿਨ੍ਹਾਂ ਤੋਂ ਮੇਰਾ ਖਿਆਲ ਕਾਫੀ ਰਾਸ਼ੀ ਆ, ਅੱਠ ਕਰੋੜ ਤੋਂ ਜ਼ਿਆਦਾ ਦੀ ਰਾਸ਼ੀ ਕਹਿੰਦੇ ਸੀ ਫੜੀ ਆ। ਸੋ ਇਹ ਇਹ ਦਾਅਵਾ, ਮੈਂ ਪਹਿਲਾਂ ਡੀਜੀਪੀ ਸਾਹਿਬ ਦੇ ਦਾਅਵਿਆਂ ਨਾਲ ਗੱਲ ਕਰਦੇ ਹਾਂ, ਫਿਰ ਆਪਾਂ ਅਸਲੀ ਸਥਿਤੀ ਤੇ ਆਉਂਦੇ ਹਾਂ।
ਜੀ।
ਡੀਜੀਪੀ ਸਾਹਿਬ ਕਹਿੰਦੇ ਅਸੀਂ ਜੀ ਭਾਰਤ ਪਾਕਿਸਤਾਨ ਹੱਦ ਦੇ ਉੱਤੇ ਐਂਟੀ ਡਰੋਨ ਤਕਨੀਕ ਲਿਆਉਣ ਜਾ ਰਹੇ ਹਾਂ, ਜਿਹਦਾ ਟਰਾਇਲ ਹੋ ਚੁੱਕਿਆ ਤੇ ਇਹਦੇ ਨਾਲ ਹੁਣ ਕਹਿੰਦੇ ਕਿ ਡਰੋਨ ਆਉਣੇ ਬੰਦ ਹੋ ਜਾਣਗੇ, ਜੇ ਡਰੋਨ ਨਹੀਂ ਆਊਗਾ ਫਿਰ ਕਹਿੰਦੇ ਨਸ਼ਾ ਨਹੀਂ ਆਊਗਾ।
ਜੀ।
ਦੂਸਰੇ ਪਾਸੇ ਕਹਿੰਦੇ ਜੀ ਅਸੀਂ ਤੀਹ ਐਨਡੀਪੀਐਸ ਦੀਆਂ ਕੋਰਟ ਬਣਾਉਣ ਜਾ ਰਹੇ ਹਾਂ ਸਪੈਸ਼ਲ, ਜਿੱਥੇ ਤੁਰੰਤ ਮਾਮਲਾ ਹੋਇਆ ਕਰੂ, ਜਦੇ ਨਿਬੜਿਆ ਕਰੂ, ਜਦੇ ਸਜ਼ਾ, ਸਾਰਾ ਕੁਝ ਨਾਲੇ ਹੋ ਜਾਇਆ ਕਰੂ। ਪਰ ਕਹਿੰਦੇ ਕਿ ਅਸੀਂ ਜਿਹੜੀ ਕਾਰਵਾਈ ਪਾਈ ਆ, ਹੁਣ ਤੱਕ ਅਸੀਂ ਸੂਬੇ ਦੇ ਵਿੱਚ ਬਾਈ ਕਰੋੜ ਰੁਪਈਏ ਤੇ ਖਰਚ ਚੁੱਕੇ ਹਾਂ ਐਨਡੀਪੀਐਸ ਵਾਲੀਆਂ ਕੋਰਟ ਦੇ ਉੱਤੇ, ਇਹ ਖਰਚ ਹੋਊਗਾ, ਇਹਦੇ ਨਾਲ ਕੋਰਟ ਬਣ ਜਾਣਗੀਆਂ। ਪਰ ਅਸੀਂ ਇਕੱਤੀ ਹਵਾਲਾ ਆਪਰੇਟਰ ਫੜੇ ਨੇ, ਮਤਲਬ ਜਿਹੜੇ ਹਵਾਲੇ ਰਾਹੀਂ ਪੈਸੇ ਦਾ ਆਦਾਨ ਪ੍ਰਦਾਨ ਕਰਦੇ ਆ, ਲੈਣ ਦੇਣ ਕਰਦੇ, ਜਿਹਦੇ ਰਾਹੀਂ ਨਸ਼ਾ ਆਉਂਦਾ, ਉਹਨਾਂ ਕੋਲੋਂ ਕਹਿੰਦੇ ਅੱਠ ਕਰੋੜ ਰੁਪਈਆ ਅਸੀਂ ਜ਼ਬਤ ਕਰ ਲਿਆ।
ਜੀ।
ਇਹ ਚ ਪਾਕਿਸਤਾਨੀ ਸਮਗਲਰ ਵੀ, ਭਾਰਤੀ ਹਵਾਲੇ ਵਾਲੇ ਵੀ, ਵਰਤਣ ਵਾਲੇ ਪੈਸੇ ਵੀ, ਉਹ ਸਾਰਾ ਜ਼ਬਤ ਕੀਤਾ।
ਜੀ
ਤੇ ਕਹਿੰਦੇ ਛੇ ਸੌ ਅਠਾਈ ਏ ਦੇ ਤਹਿਤ ਅਸੀਂ ਪ੍ਰਾਪਰਟੀ ਅਟੈਚ ਵੀ ਕਰ ਰਹੇ ਹਾਂ, ਢਹਿ ਢੇਰੀ ਵੀ ਕਰ ਰਹੇ ਹਾਂ। ਅਸੀਂ ਤਾਂ ਬਹੁਤ ਕਾਰਵਾਈ, ਸਾਨੂੰ ਨੱਬੇ ਪਰਸੈਂਟ ਸਫਲਤਾ ਮਿਲ ਰਹੀ ਆ। ਡੀਜੀਪੀ ਸਾਹਿਬ ਕਹਿੰਦੇ ਅੱਠ ਸੌ ਛੱਤੀ ਕੇਸਾਂ ਦਾ ਫੈਸਲਾ ਹੋਇਆ, ਜਿਸ 'ਚ ਸੱਤ ਸੌ ਚੁਤਾਲੀ ਕੇਸਾਂ 'ਚ ਸਜ਼ਾ ਹੋ ਗਈ, ਇੱਕ ਸੌ ਚੌਦਾਂ ਲੋਕਾਂ ਨੂੰ ਦਸ ਸਾਲ ਤੋਂ ਜ਼ਿਆਦਾ ਦੀ ਸਜ਼ਾ ਹੋ ਗਈ ਆ। ਅਸੀਂ ਤਾਂ ਵੱਡੇ ਵੱਡੇ ਤਸਕਰ ਫੜ ਲਏ, ਕਹਿੰਦੇ ਬਹੁਤ ਵੱਡਾ ਅੰਕੜਾ ਸਾਡੇ ਕੋਲ, ਸਤਾਹਠ ਦੇ ਉੱਤੇ ਅਸੀਂ ਤਸਕਰਾਂ ਦੇ ਘਰ ਢਾਹ ਤੇ, ਸੱਤ ਹਜ਼ਾਰ ਚਾਰ ਸੌ ਚੌਦਾਂ ਨਸ਼ਾ ਤਸਕਰ ਅਰੈਸਟ ਕਰ ਲਏ ਅਸੀਂ ਹੁਣ ਤੱਕ, ਛਿਆਲੀ ਸੌ ਤੋਂ ਵੱਧ ਐਫ ਆਈ ਆਰ ਰਜਿਸਟਰਡ ਹੋ ਚੁੱਕੀਆਂ ਨੇ ਕਹਿੰਦੇ ਇਸ ਨਸ਼ਾ ਮੁਕਤੀ ਮੁਹਿੰਮ ਦੇ ਤਹਿਤ। ਸੋ ਇੰਜ ਕਹਿੰਦੇ ਅਸੀਂ ਤਿੰਨ ਸੌ ਸੱਠ ਡਿਗਰੀ ਤੇ ਕੰਮ ਕਰ ਰਹੇ ਹਾਂ। ਮੁੱਖ ਮੰਤਰੀ ਸਾਹਿਬ ਖੁਦ ਰੋਜ਼ ਕੰਮ ਕਰ ਸਾਡਾ ਦੇਖ ਰਹੇ ਨੇ, ਉਹਨਾਂ ਦੀ ਨਜ਼ਰਸਾਨੀ ਅਗਵਾਈ ਹੇਠ ਹੋ ਰਿਹਾ। ਤੇ ਲਓ ਜੀ, ਇਕੱਤੀ ਮਈ ਅਸੀਂ ਡੈਡਲਾਈਨ ਰੱਖੀ ਹੈ ਕਿ ਇਕੱਤੀ ਮਈ ਤੱਕ ਜ਼ਿਲ੍ਹਾ ਐਸਐਸਪੀ, ਜ਼ਿਲ੍ਹਾ ਕਮਿਸ਼ਨਰ, ਜਿਹੜੇ ਪੁਲਿਸ ਕਮਿਸ਼ਨਰ ਨੇ, ਉਹਨਾਂ ਦੀ ਜ਼ਿੰਮੇਵਾਰੀ ਹੋਊਗੀ।
ਜੀ
ਜੇ ਇਕੱਤੀ ਮਈ ਤੱਕ ਉਹ ਨਹੀਂ ਨਿਬੇੜ ਪਾਏ ਆਪਣੇ ਜ਼ਿਲ੍ਹੇ 'ਚ, ਤਾਂ ਐਸਐਸਪੀ ਤੇ ਪੁਲਿਸ ਕਮਿਸ਼ਨਰ ਜ਼ਿੰਮੇਵਾਰ ਹੋਊਗਾ ਤੇ ਉਹਨਾਂ ਦੇ ਵਿਭਾਗੀ ਕਾਰਵਾਈ ਹੋਊਗੀ। ਜਿਹੜੇ ਚੰਗਾ ਕੰਮ ਕਰਨਗੇ ਉਹਨਾਂ ਨੂੰ ਅਸੀਂ ਇਨਾਮ ਦੇਵਾਂਗੇ। ਬਿਲਕੁਲ ਜੀ, ਨਸ਼ਾ ਪੰਜਾਬ ਦੀ ਮੰਗ ਹੈ ਕਿ ਮੁੱਕਣਾ ਚਾਹੀਦਾ ਹੈ।
ਜੀ
ਚਿੱਟਾ ਪੰਜਾਬ ਦੀਆਂ ਜੜ੍ਹਾਂ 'ਚ ਜਿਹੜਾ ਬੈਠ ਕੇ ਉਹ ਨਿਕਲਣਾ ਚਾਹੀਦਾ। ਪਰ ਕੀ ਹੈ ਡੈਡਲਾਈਨ ਮਿਥਣ ਨਾਲ ਕਿਆ ਇਕੱਤੀ ਮਈ ਤੱਕ ਅਸੀਂ ਚਿੱਟਾ ਮੁਕਾ ਦਿਆਂਗੇ ਪੰਜਾਬ 'ਚ?
ਜੀ
ਪੁਲਿਸ ਅਫਸਰਾਂ ਨੂੰ ਹਦਾਇਤ ਕਰਨਾ ਮੁੱਕ ਜੂਗਾ? ਜੇ ਦਲਾਲੀ ਦਾ ਪੈਸਾ ਪੁਲਿਸ ਖਾਂਦੀ ਆ, ਜੇ ਦਲਾਲੀ ਦਾ ਪੈਸਾ ਸਿਆਸਤਦਾਨ ਖਾਂਦੇ ਨੇ, ਜੇ ਦਲਾਲੀ ਦਾ ਪੈਸਾ ਬੜੇ ਘਰਾਣੇ ਖਾਂਦੇ ਨੇ, ਜੇ ਪਿੰਡਾਂ ਦੇ ਵਿੱਚ ਵੇਚਣ ਵਾਲੇ ਬੈਠੇ ਨੇ ਤੇ ਲੋਕਾਂ ਨੇ ਮੂੰਹ ਮੋੜਿਆ, ਤੇ ਜੇ ਪੁਲਿਸ ਨੂੰ ਦੱਸਦੇ ਨੇ ਤਾਂ ਪੁਲਿਸ ਉਲਟਾ ਉਹਨਾਂ ਤੇ ਕਾਰਵਾਈ ਕਰਦੀ ਆ, ਫਿਰ ਐਂ ਜੀ ਇਕੱਤੀ ਮਈ ਤੱਕ ਮੁੱਕ ਜੂਗਾ? ਇੱਕ ਜੂਨ ਨੂੰ ਇਹੋ ਜਿਹਾ ਕਿਹੜਾ ਵੱਖਰਾ ਸੂਰਜ ਚੜ੍ਹਨਾ ਕਿ ਜਿਹੜਾ ਇੱਕ ਜੂਨ ਨੂੰ ਚੜ੍ਹਦੇ ਹੀ ਪੰਜਾਬ ਰੰਗਲਾ ਬਣ ਜਾਣਾ? ਤੁਸੀਂ ਸਵਾਲ ਕਰ ਰਹੇ ਸੀ ਨਾ ਜਿਹੜਾ ਕਿ ਇੱਕ ਉੱਥੇ ਲੰਬੀ ਦੇ ਵਿੱਚ ਇੱਕ ਬੰਦੇ ਤੇ ਪਰਚਾ ਕੀਤਾ ਜੀ, ਮਤਲਬ ਐਂ ਚਿੱਟਾ ਮੁੱਕਣਾ ਪੰਜਾਬ ਦੇ ਵਿੱਚੋਂ।
ਜੀ ਲਿਫਾਫਾ ਮਿਲੇ।
ਜਦੋਂ ਸਰਕਾਰ ਬਣੀ ਸੀ ਨਾ ਆਮ ਆਦਮੀ ਪਾਰਟੀ ਦੀ, ਤਾਂ ਮੈਨੂੰ ਯਾਦ ਆ ਪਠਾਨਕੋਟ ਖੇਤਰ 'ਚ ਇਹਨਾਂ ਨੇ ਇੱਕ ਬੰਦੇ ਤੇ ਪਰਚਾ ਪਾਇਆ ਕਿ ਜੀ ਅਸੀਂ ਮਾਈਨਿੰਗ ਮਾਫੀਆ ਵਾਲਾ ਇੱਕ ਸਮਗਲਰ ਫੜ ਲਿਆ, ਕਿ ਰੇਤ ਮਾਈਨਿੰਗ ਕਰਦਾ ਸੀ, ਅਸੀਂ ਸਮਗਲਰ ਫੜ ਲਿਆ। ਜਦੋਂ ਮੈਂ ਚੈੱਕ ਕੀਤਾ ਤਾਂ ਕਮਾਲ ਦਾ ਸੀ, ਕਹਿੰਦੇ ਵੀ ਇੱਕ ਤਸਲਾ ਮਿਲਿਆ ਉਹਦੇ ਕੋਲੋਂ, ਇੱਕ ਕਹੀ ਮਿਲੀ ਆ, ਜੇਬ ਚੋਂ ਸੌ ਰੁਪਈਆ ਬਰਾਮਦ ਹੋਇਆ, ਪੰਜ ਕਿਲੋ ਰੇਤਾ ਮਿਲਿਆ। ਤੇ ਇਹ ਜੇ ਇਹੋ ਜਿਹੇ ਮਤਲਬ ਰੇਤੇ ਵਾਲੇ ਸਮਗਲਰ ਨੇ ਟਿੱਪਰ ਨਹੀਂ ਦਿਖਦੇ ਇਹਨਾਂ ਨੂੰ, ਚਿੱਟੇ ਦੀ ਜਿਹੜੀ ਖੇਪ ਆਉਂਦੀ ਆ ਉਹ ਨਹੀਂ ਦਿਖਦੀ।
ਜੀ
ਜਿਹੜੇ ਸਤਾਹਠ ਘਰ ਢਾਏ ਉਹ ਚੈੱਕ ਕਰਕੇ ਦੇਖਿਓ ਕਿ ਉਹਨਾਂ ਚੋਂ ਕਿੰਨੇ ਜ਼ਿਆਦੇ ਉਹ ਹੋਣੇ ਜਿਹੜੇ ਨਜਾਇਜ਼ ਜ਼ਮੀਨ 'ਚ ਬਣੇ ਨੇ ਜਾਂ ਕਿਤੇ ਹੋਰ ਬਣੇ ਨੇ ਜਾਂ ਕੁਝ ਹੋਰ ਪਹਿਲੂ ਜਾਂ ਮਾੜਾ ਜਿਹਾ ਪੰਜਾ ਮਾਰਤਾ ਜਾਂ ਕੁਛ ਮਾਰਤਾ, ਤੇ ਉਹ ਜ਼ਿਆਦਾਤਰ ਗਰੀਬ ਤਬਕਾ, ਆਰਥਿਕ ਤੌਰ ਤੇ ਕਮਜ਼ੋਰ ਵਰਗ, ਪਿਛੜਿਆ ਵਰਗ, ਐਸਸੀ ਬੀਸੀ ਭਾਈਚਾਰਾ, ਇਹੋ ਜਿਹੇ ਕੁਝ ਘਰ ਹੋਣੇ। ਮੈਂ ਕਹਿੰਦਾ ਆਲੇ ਦੁਆਲੇ ਦੇ ਲੋਕ ਉਹਨਾਂ ਘਰਾਂ ਤੋਂ ਪੀੜਤ ਹੋਣੇ ਕਿ ਉਹ ਚਿੱਟਾ ਵੇਚਦੇ ਨੇ, ਖਾਂਦੇ ਨੇ, ਕਲੇਸ਼ ਕਰਦੇ ਨੇ, ਲੜਾਈ ਝਗੜੇ ਕਰਦੇ ਨੇ।
ਜੀ
ਤੇ ਪਰ ਘਰ ਢਾਉਣ ਦਾ ਆਰਡਰ ਕੋਰਟ ਨੂੰ ਦੇਣ ਦਾ ਹੱਕ ਹੈ, ਪੁਲਿਸ ਨੂੰ ਨਹੀਂ।
ਜੀ
ਤੇ ਦੂਸਰੇ ਪਾਸੇ ਜੇ ਤੁਸੀਂ ਸਮਝਦੇ ਹੋ ਕਿ ਪਿੰਡ 'ਚ ਇਹ ਲੋਕ ਚਿੱਟਾ ਵੇਚਦੇ ਸੀ ਤਾਂ ਉਹਨਾਂ ਕੋਲ ਚਿੱਟਾ ਦੇ ਕੇ ਕੌਣ ਜਾਂਦਾ, ਜਾਂ ਕਿੱਥੋਂ ਚਿੱਟਾ ਲੈ ਕੇ ਆਉਂਦੇ ਨੇ? ਉਹ ਚੇਨ ਇਕੱਤੀ ਮਈ ਤੱਕ ਤੋੜ ਲਓਗੇ? ਉਹਨਾਂ ਸਮਗਲਰਾਂ ਨੂੰ ਫੜੋਗੇ? ਕੀ ਇਹੋ ਜਿਹੇ ਸਮਗਲਰ ਹੁੰਦੇ ਨੇ? ਆਹ ਲਓ, ਆਹ ਰਿਪੋਰਟ ਪਈ ਆ ਮੇਰੇ ਕੋਲ, ਆਹ ਹੈ ਜੀ। ਇਹ ਐਫ ਆਈ ਆਰ 'ਚ ਕੀ ਲਿਖਦੇ ਆ? ਖਾਲੀ ਮੋਮੀ ਲਿਫਾਫੀ ਪਾਰਦਰਸ਼ੀ, ਮਤਲਬ ਉਹ ਚਿੱਟਾ ਜਿਹਾ ਲਿਫਾਫਾ ਹੁੰਦਾ ਜਿਹੜਾ ਜਿਹਦੇ ਚੋਂ ਆਰ ਪਾਰ ਦਿਖਦਾ ਹੁੰਦਾ। ਖਾਲੀ ਮੋਮੀ ਲਿਫਾਫੀ, ਲਿਫਾਫਾ ਵੀ ਨਹੀਂ ਗਾ, ਲਿਫਾਫੀ ਹੈ, ਪਾਰਦਰਸ਼ੀ, ਜਿਸ ਵਿੱਚ ਭੁੱਕੀ ਚੋਰਾ ਪੋਸਤ ਲੱਗਾ ਹੋਇਆ ਹੈ।
ਜੀ ਜੀ।
ਕਹਿੰਦੇ ਜੀ ਸਾਨੂੰ ਸ਼ੱਕ ਪਿਆ, ਲੰਬੀ ਖੇਤਰ ਦੇ ਵਿੱਚ ਅਸੀਂ ਬੰਦਿਆਂ ਦਾ ਪਿੱਛਾ ਕੀਤਾ, ਬੰਦੇ ਜੀ ਹੈ ਸ਼ਮਸ਼ਾਨ ਘਾਟ 'ਚ ਵੜ ਗਏ ਜੀ, ਲਿਫਾਫਾ ਸਿੱਟ ਕੇ ਭੱਜ ਗਏ ਜੀ। ਜਦੋਂ ਲਿਫਾਫਾ ਬਰਾਮਦ ਕੀਤਾ ਤਾਂ ਉਹਨੂੰ ਚਿੱਟਾ ਚੂਰਾ ਪੋਸਤ ਲੱਗਿਆ ਵਾ ਸੀ। ਮਤਲਬ ਅਸੀਂ ਜੀ ਖੇਪ ਹੈ, ਉਹਨਾਂ ਤੇ ਪਰਚਾ ਕਰ ਲਿਆ।
ਤਾਂ ਇੱਕ ਪਾਸੇ ਤਾਂ ਇਹ ਵੀ ਗੱਲਾਂ, ਇੱਕ ਪਾਸੇ ਤਾਂ
ਇੱਕ ਬੰਦੇ ਤੋਂ ਲਿਫਾਫਾ ਫੜਿਆ, ਕਹਿੰਦੇ ਜੀ ਕਿ ਉਹਦੇ ਲਿਫਾਫੀ ਨੂੰ ਮਾੜੀ ਜੀ ਫੀਮ ਲੱਗੀ ਵੀ ਆ।
ਜੀ
ਉਹ ਜਿਹੜੇ ਪੁਲਿਸ ਅਫਸਰ ਫੜਨ ਗਏ ਹੋਣੇ ਨਾ, ਉਹਨਾਂ ਪੁਲਿਸਾਂ ਦੀ ਜੇਬਾਂ ਚੈੱਕ ਕਰਿਓ, ਉਹਦਿਆਂ ਦੇ ਨਾਲ ਪਰਸ ਚੋਂ ਨਿਕਲੇ ਇੰਨੀ ਇੰਨੀ ਪੁੜੀਆਂ ਜਿਨ੍ਹਾਂ ਨੂੰ ਫੀਮ ਲੱਗੀ ਹੋਵੇ। ਜਿੰਨੇ ਸਿਆਸਤਦਾਨ ਨੇ ਉਹਨਾਂ ਦੀ ਜੇਬਾਂ ਕਿਸੇ ਚੈੱਕ ਕਰਕੇ ਦੇਖ ਲਿਓ ਨਾ, ਉਹਨਾਂ ਦੇ ਖੀਸਿਆਂ ਚੋਂ ਕਾਲੀਆਂ ਗੋਲੀਆਂ ਨਿਕਲੇ ਹੁਣ ਮੈਨੂੰ ਕਹਿ ਦਿਓ। ਸੋ ਇਸ ਲਈ ਇਹ ਜੇ ਆਹੀ ਪੈਮਾਨਾ ਤੁਹਾਡਾ ਕਿ ਹਾਂ ਵੀ ਖਾਲੀ ਲਿਫਾਫਾ ਜਾਂ ਲਿਫਾਫੇ ਨੂੰ ਲੱਗਿਆ ਹੋਇਆ, ਫਿਰ ਤਾਂ ਹੋ ਗਿਆ ਪੰਜਾਬ। ਫਿਰ ਇੱਕ ਜੂਨ ਨੂੰ ਪੰਜਾਬ। ਲਓ ਜੀ, ਨਵੀਂ ਕਾਰਵਾਈ ਜਿਹੜੀ ਕਰਨ ਚੱਲੇ ਨੇ, ਬਾਰਾਂ ਕਰੋੜ ਰੁਪਈਆ ਖਰਚ ਹੋਣਾ, ਪੰਜਾਬ ਦੇ ਹਰ ਪਿੰਡ ਦੇ ਵਿੱਚ ਇੱਕ ਹਜ਼ਾਰ ਤੋਂ ਵੱਧ ਸ਼ਾਇਦ ਪੋਸਟਰ ਲੱਗਣਾ, ਹਰ ਪਿੰਡ ਦੇ ਵਿੱਚ ਇੱਕ ਹਜ਼ਾਰ ਨਸ਼ਾ ਵਿਰੋਧੀ ਪੋਸਟਰ ਲੱਗੂਗਾ, ਪੰਜਾਬ ਦੇ ਹਰ ਪਿੰਡ ਦੇ ਵਿੱਚ ਚਾਰ ਚਾਰ ਕੰਧਾਂ ਤੇ ਪੇਂਟਿੰਗ ਬਣਨਗੀਆਂ, ਪੰਜਾਬ ਦੇ ਹਰ ਪਿੰਡ 'ਚ ਦੋ ਵੱਡੀਆਂ ਫਲੈਕਸਾਂ, ਦੇਖ ਲਓ ਭਗਵੰਤ ਮਾਨ ਦੀਆਂ ਫੋਟੋਆਂ ਵਾਲੀਆਂ ਕਿੱਡੀ ਕਿੱਡੀਆਂ ਵੱਡੀਆਂ ਫਲੈਕਸਾਂ ਹੁੰਦੀਆਂ ਨੇ ਤੇ ਕਿੱਡੇ ਕਿੱਡੇ ਬੜੇ ਪੋਸਟਰ ਹੁੰਦੇ ਨੇ।
ਜੀ
ਉਹ ਸਾਰੇ ਪੋਸਟਰ, ਉਹ ਫਲੈਕਸਾਂ, ਉਹ ਕੰਧਾਂ ਦੇ ਉੱਤੇ ਪੇਂਟਿੰਗ, ਉਹ ਪੰਜਾਬ ਦੇ ਹਰ ਪਿੰਡ 'ਚ ਲੱਗਣੀ ਆ। ਇਹ ਤੋਂ ਇਲਾਵਾ ਹਰ ਵਾਰਡ 'ਚ ਇੱਕ ਹਜ਼ਾਰ ਪੋਸਟਰ, ਹਰ ਵਾਰਡ 'ਚ ਦੋ ਫਲੈਕਸਾਂ, ਹਰ ਸ਼ਹਿਰ ਦੇ ਵਾਰਡ ਦੇ ਵਿੱਚ ਚਾਰ ਚਾਰ ਮਤਲਬ ਕੰਧਾਂ ਦੇ ਉੱਤੇ ਉਹ ਲੱਗਣੇ ਨੇ, ਉਹ ਸ਼ਹਿਰਾਂ 'ਚ ਲੱਗਣੇ ਨੇ, ਪੇਂਟਿੰਗ ਹੋਣੀਆਂ ਨੇ।
ਜੀ
ਇਹ ਬਾਰਾਂ ਕਰੋੜ ਦਾ ਪ੍ਰੋਜੈਕਟ ਹੈ। ਹੁਣ ਇਹ ਪੈਸਾ ਕਿੱਥੋਂ ਆਉਣਾ? ਉਦੋਂ ਬਹੁਤ ਖੁਸ਼ ਹੋ ਕੇ ਪਿੰਡਾਂ ਨੂੰ ਗਏ ਹੋਣੇ, ਜਿਹਦੇ ਟੈਗੋਰ ਥੀਏਟਰ 'ਚ ਮੁੱਖ ਮੰਤਰੀ ਸਾਹਿਬ ਨੇ ਬੁਲਾ ਬਿਠਾ ਕੇ ਕਿਹਾ ਕਿ ਦੋ ਦੋ ਹਜ਼ਾਰ ਰੁਪਈਆ ਮੈਂ ਸਰਪੰਚਾਂ ਨੂੰ ਤਨਖਾਹ ਦਊਂ। ਮੈਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਸਰਪੰਚ ਦੀ ਜੇਬ 'ਚ ਤੁਸੀਂ ਦੋ ਹਜ਼ਾਰ ਪਾ ਰਹੇ ਹੋ, ਪਰ ਜਿਹੜੀ ਪੇਂਡੂ ਪੰਚਾਇਤੀ ਆਮਦਨ ਆ ਉਹਦੇ ਵਿੱਚੋਂ ਸਰਕਾਰ ਤੀਹ ਪਰਸੈਂਟ ਕਿਉਂ ਲੈਂਦੀ ਆ? ਪਿੰਡਾਂ ਨੂੰ ਦੇਣਾ ਕਿ ਲੈਣਾ? ਹਰ ਪਿੰਡ ਦੀ ਆਮਦਨ ਚੋਂ ਪੰਚਾਇਤ ਸੈਕਟਰੀ ਨੂੰ ਤਨਖਾਹ ਦੇ ਨਾਂ ਤੇ, ਪੰਚਾਇਤ ਵਿਭਾਗ ਨੂੰ ਚਲਾਉਣ ਦੇ ਨਾਂ ਤੇ ਤੀਹ ਪਰਸੈਂਟ ਸਰਕਾਰ ਲੈ ਰਹੀ ਆ। ਤੇ ਹੁਣ ਜਿਹੜੇ ਆ ਪਿੰਡਾਂ 'ਚ ਹਜ਼ਾਰ ਹਜ਼ਾਰ ਪੋਸਟਰ ਲੱਗਣੇ, ਫਲੈਕਸਾਂ ਲੱਗਣੀਆਂ, ਆਹ ਸਾਰਾ ਖਰਚਾ ਡੀਸੀਆਂ ਨੂੰ ਹਦਾਇਤ ਹੋ ਗਈ ਪਿੰਡਾਂ ਦੀਆਂ ਪੰਚਾਇਤਾਂ ਤੋਂ ਵਸੂਲੋ। ਉਹ ਭਰਾਵਾ ਇਹ ਮਸ਼ਹੂਰੀ ਕਹਿੰਦੇ ਆ ਇਹਨੂੰ।
ਜੇ ਬੋਰਡ ਲਾਉਣ ਨਾਲ ਨਸ਼ਾ ਮੁੱਕਦਾ ਹੁੰਦਾ ਤਾਂ ਪਹਿਲੇ ਬਹੁਤ ਬੋਰਡ ਲੱਗ ਲਏ, ਜੇ ਨਾਅਰਿਆਂ ਨਾਲ ਮੁੱਕਦਾ ਹੁੰਦਾ ਪਹਿਲਾਂ ਬਹੁਤ ਨਾਅਰੇ ਲੱਗ ਲਏ, ਜੇ ਤੁਹਾਡੀਆਂ ਸਾਈਕਲ ਰੈਲੀਆਂ ਨਾਲ ਮੁੱਕਣਾ ਹੁੰਦਾ ਤੁਸੀਂ ਸਾਈਕਲ ਰੈਲੀਆਂ ਕਰ ਲੀਆਂ। ਸੋ ਇਸ ਲਈ ਇਹ ਈਵੈਂਟ ਕੰਪਨੀ ਨੂੰ ਠੇਕਾ ਦਿੱਤਾ। ਚੈੱਕ ਕਰਕੇ ਦੇਖ ਲਿਓ, ਦਿੱਲੀ ਦੀ ਕੋਈ ਕੰਪਨੀ ਨਿਕਲੂਗੀ ਜਿਹੜੀ ਕਦੇ ਘਰੇ ਆਟਾ ਪਹੁੰਚਾਉਣ ਜਾਂਦੀ ਆ, ਹੈਨਾ, ਕਦੇ ਕਿਸੇ ਹੋਰ ਘਰ ਸਮਾਗਮ ਹੁੰਦੇ ਨੇ ਉੱਥੇ ਸਟੇਜ ਲਾਉਣ ਜਾਂਦੀ ਆ, ਕਦੇ ਢੋਲੀ ਦੇ ਪੈਸੇ, ਕਦੇ ਬੱਸਾਂ ਵਾਲੇ ਪੈਸੇ, ਈਵੈਂਟ ਮੈਨੇਜ ਕੀਤੇ ਜਾਂਦੇ ਨੇ।
ਜੀ
ਕਦੇ ਇੱਕ ਨਵੰਬਰ ਨੂੰ ਲੁਧਿਆਣੇ 'ਚ ਕਰ ਲਓ ਜੀ ਮੀਟਿੰਗ। ਉਸ ਈਵੈਂਟਾਂ ਦੇ ਵਿੱਚੋਂ ਆ ਈਵੈਂਟ ਹੈ ਕਿ ਪਿੰਡਾਂ 'ਚ ਐ ਪੋਸਟਰ ਲਾਓ ਜੀ, ਪਿੰਡਾਂ 'ਚ ਐ ਬੋਰਡ ਲਾਓ ਜੀ, ਸ਼ਹਿਰਾਂ 'ਚ ਐ ਪੋਸਟਰ ਲਾਓ ਜੀ, ਬੋਰਡ ਲਾਓ। ਬਾਰਾਂ ਕਰੋੜ ਤੇ ਇਹਦੀ ਵਸੂਲੀ ਪਿੰਡਾਂ ਤੋਂ ਹੋਣੀ ਹੈ ਜਨਾਬ। ਨਸ਼ਾ ਜਦ ਮੁੱਕੂਗਾ ਇੱਕ ਜੂਨ ਨੂੰ ਦੇਖ ਲਾਂਗੇ, ਪਰ ਪਿੰਡਾਂ ਦੀ ਜੇਬ ਜ਼ਰੂਰ ਕੱਟੀ ਜਾਊਗੀ, ਇਹ ਗਰੰਟੀ।
ਜੀ ਜੀ ਤਾਂ ਇੱਕ ਚਰਨਜੀਤ ਭੁੱਲਰ ਦੀ ਰਿਪੋਰਟ ਆਈ ਹੈ ਕਿ ਪੰਜਾਬੀ ਹਰ ਰੋਜ਼ ਪੱਚੀ ਕਰੋੜ ਰੁਪਏ ਦੀ ਸ਼ਰਾਬ ਪੀ ਜਾਂਦੇ ਨੇ।
ਹਾਂ, ਪੰਜਾਬ ਸਰਕਾਰ ਸ਼ਰਾਬ ਨੂੰ ਤਾਂ ਸ਼ਰਾਬ ਹੀ ਨਹੀਂ ਸਮਝਦੀ, ਨਸ਼ਾ ਹੀ ਨਹੀਂ ਸਮਝਦੀ। ਤੇ ਇਹ ਤਾਂ ਪਹਿਲੀਆਂ ਸਰਕਾਰਾਂ, ਅਸਲ 'ਚ ਅੱਜ ਕੱਲ੍ਹ ਸੂਬੇ ਚੱਲਦੇ ਹੀ ਸ਼ਰਾਬ ਦੇ ਸਹਾਰੇ ਨੇ।
ਜੀ
ਮੈਨੂੰ ਤਾਂ ਲੱਗਦਾ ਕਿ ਚੌਖੀ ਆਮਦਨ, ਵੈਸੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਸੀ ਕਿ ਅਸੀਂ ਐਕਸਾਈਜ਼ 'ਚੋਂ ਇੰਨਾ ਪੈਸਾ ਕਮਾ ਲੈਣਾ ਕਿ ਪੰਜਾਬ ਦਾ ਕਰਜ਼ਾ ਉਤਰ ਜਾਣਾ, ਪਰ ਕਰਜ਼ਾ ਨਹੀਂ ਅਜੇ ਤੱਕ ਉਤਰਿਆ। ਹਾਂ, ਅਸੀਂ ਪੰਜਾਬ ਦੇ ਵਿੱਚ ਹੁਣ ਛੱਬੀ ਕਰੋੜ ਪੱਚੀ ਪੁਆਇੰਟ ਪਚਾਨਵੇਂ ਕਰੋੜ ਦੀ ਔਸਤ ਹਰ ਰੋਜ਼ ਸ਼ਰਾਬ ਪੀ ਰਹੇ ਹਾਂ। ਸਾਡਾ ਬਜਟ ਇੱਕ ਲੱਖ ਕਰੋੜ ਨੂੰ ਜਾ ਛੂਹਿਆ ਸ਼ਰਾਬ ਪੀਣ ਦਾ, ਪੰਜਾਬ ਦਾ ਸਾਲਾਨਾ ਬਜਟ ਜੇ ਆਪਾਂ ਗੱਲ ਕਰੀਏ ਇੱਕ ਲੱਖ ਕਰੋੜ ਨੂੰ।
ਜੀ
ਆ ਮੇਰੇ ਕੋਲ ਰਿਪੋਰਟ ਪਈ ਆ, ਚਰਨਜੀਤ ਭੁੱਲਰ ਉਹਨਾਂ ਦੀ ਰਿਪੋਰਟ ਆ, ਜਿਹੜੀ ਦੱਸਦੀ ਆ ਜੀ ਕਿ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਪੰਜਾਬ 'ਚ ਔਸਤਨ ਹਰ ਰੋਜ਼ ਚਾਰ ਕਰੋੜ ਦੀ ਸ਼ਰਾਬ ਪੀਤੀ ਜਾਂਦੀ ਸੀ।
ਜੀ
ਫਿਰ ਇਹ ਦੋ ਹਜ਼ਾਰ ਸੱਤ ਤੋਂ ਬਾਰਾਂ ਤੱਕ ਆਉਂਦਿਆਂ ਆਉਂਦਿਆਂ ਇਹ ਗਿਣਤੀ ਪੰਜ ਕਰੋੜ ਦੇ ਪਾਰ ਚਲੀ ਗਈ ਔਸਤਨ ਹਰ ਰੋਜ਼। ਫਿਰ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਤੱਕ ਇਹ ਗਿਆਰਾਂ ਕਰੋੜ ਗਈ, ਦੁੱਗਣੇ ਤੋਂ ਉੱਪਰ ਗਈ ਸਿੱਧੀ।
ਜੀ
ਫਿਰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਆਉਂਦਿਆਂ ਆਉਂਦਿਆਂ ਪੰਦਰਾਂ ਕਰੋੜ ਹੋ ਗਈ। ਤੇ ਹੁਣ ਵੀਹ ਸੌ ਬਾਈ ਤੋਂ ਵੀਹ ਸੌ ਪੱਚੀ ਤੱਕ ਦਾ ਅੰਕੜਾ, ਪੱਚੀ ਤੋਂ ਅੱਗੇ ਸ਼ਾਇਦ ਹੋਰ ਵੱਧ ਜਾਊਗਾ, ਕਿ ਅਸੀਂ ਪੱਚੀ ਪੁਆਇੰਟ ਪਚਾਨਵੇਂ ਕਰੋੜ ਔਸਤਨ ਹਰ ਰੋਜ਼ ਛੱਬੀ ਕਰੋੜ ਦੀ ਸ਼ਰਾਬ ਪੀਂਦੇ ਹਾਂ। ਔਰ ਇਹ ਉਹ ਸ਼ਰਾਬ ਹੈ ਜਿਹੜੀ ਅਸੀਂ ਠੇਕਿਆਂ ਤੋਂ ਖਰੀਦ ਕੇ ਪੀਂਦੇ ਹਾਂ, ਜਿਹੜੀ ਇਹ ਤੋਂ ਬਿਨਾਂ ਹੋਰਨਾਂ ਸੂਬਿਆਂ ਤੋਂ ਆਉਂਦੀ ਹੈ।
ਜੀ
ਕੋਈ ਚੰਡੀਗੜ੍ਹ ਤੋਂ ਲਿਆਇਆ, ਕੋਈ ਹਿਮਾਚਲ ਤੋਂ ਲਿਆਇਆ, ਕੋਈ ਜੰਮੂ ਕਸ਼ਮੀਰ ਵਾਲੀ ਹੱਦ ਤੋਂ ਫੜ ਲਿਆ, ਕੋਈ ਬਾਹਰਲੇ ਦੇਸ਼ੋਂ ਲਿਆਇਆ, ਕਿਸੇ ਨੇ ਘਰੇ ਕੱਢ ਲਈ, ਕਿਸੇ ਨੇ ਖੂਹ ਤੇ ਕੱਢ ਲਈ, ਕਿਸੇ ਨੇ ਕੁੱਕਰ 'ਚ ਕੱਢ ਲਈ, ਕਿਸੇ ਨੇ ਭੱਠੀ ਚੜਾ ਲਈ, ਉਹ ਵੱਖਰਾ ਹੈ, ਉਹਦਾ ਹਿਸਾਬ ਕਿਤਾਬ ਨਹੀਂ ਹੈ।
ਜੀ
ਇਹ ਸਿਰਫ ਉਹ ਹੈ ਜਿਹੜੀ ਇੱਕ ਨੰਬਰ 'ਚ ਵਿਕੀ ਤੇ ਇੱਕ ਨੰਬਰ 'ਚ ਖਰੀਦੀ ਤੇ ਇੱਕ ਨੰਬਰ 'ਚ, ਉਹ ਵੀ ਜਿਹੜੀ ਦੋ ਨੰਬਰ ਦੀ ਵਿਕਦੀ ਆ ਉਹਦਾ ਵੀ ਹਿਸਾਬ ਨਹੀਂ ਹੈ। ਸੋ ਕਾਗਜੀ ਪੱਤਰੀ ਔਨ ਰਿਕਾਰਡ ਅਸੀਂ ਛੱਬੀ ਕਰੋੜ ਦੀ ਔਸਤਨ ਹਰ ਰੋਜ਼ ਸ਼ਰਾਬ ਪੀ ਰਹੇ ਹਾਂ ਤੇ ਕਿੱਥੇ ਨੂੰ ਜਾ ਰਹੇ ਹਾਂ ਅਸੀਂ? ਹਾਂ, ਇਹੀ ਕੰਮ ਨਹੀਂ, ਮੈਨੂੰ ਤਾਂ ਇਹ ਲੱਗ ਰਿਹਾ ਕਿ ਜਿਵੇਂ ਸੂਬੇ ਦੇ ਵਿੱਚ ਸਾਰੇ ਭਲਾਈ ਦੇ ਕੰਮ ਸ਼ਰਾਬ ਦੇ ਠੇਕਿਆਂ ਤੋਂ ਹੀ ਹੋ ਰਿਹਾ ਹੋਵੇ। ਸ਼ਰਾਬ ਦੀ ਬੋਤਲ ਖਰੀਦਣ ਤੇ ਸਿੱਖਿਆ ਲਈ ਸੈੱਸ ਲੱਗਦਾ, ਸ਼ਰਾਬ ਦੀ ਬੋਤਲ ਖਰੀਦਣ ਤੇ ਖੇਡ ਦਾ ਸੈੱਸ ਲੱਗਦਾ, ਸਪੋਰਟਸ ਦਾ। ਸ਼ਰਾਬ ਦੀ ਬੋਤਲ ਖਰੀਦਣ ਦੇ ਨਾਲ ਨਾਲ ਕਹਿੰਦੇ ਸੱਭਿਆਚਾਰਕ ਸੈੱਸ ਹੈ, ਤੇ ਇਹਦੇ ਉੱਤੇ ਗਊ ਸੈੱਸ ਵੀ ਹੈ। ਮਤਲਬ ਗਊ ਦੀ ਰੱਖਿਆ ਵੀ ਸ਼ਰਾਬ ਖਰੀਦਣ ਵਾਲਾ ਹੀ ਕਰ ਰਿਹਾ ਹੈ ਨਾ, ਪੰਜਾਬ ਦਾ ਸੱਭਿਆਚਾਰ ਵੀ ਸ਼ਰਾਬ ਖਰੀਦਣ ਵਾਲਾ ਹੀ ਬਚਾ ਰਿਹਾ, ਪੰਜਾਬ ਦੀ ਸਿੱਖਿਆ ਤੇ ਖੇਡ ਨੂੰ ਵੀ ਉਹੀ ਚਲਾ ਰਿਹਾ। ਸੋ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਇਹ ਸਰਕਾਰਾਂ ਮੰਥਨ ਕਰਨ। ਇੱਕ ਪਾਸੇ ਕਹਿੰਦੇ ਇੱਕ ਤਰੀਕ ਨੂੰ ਅਸੀਂ ਚਿੱਟਾ ਮੁਕਾ ਦੇਣਾ ਜੀ ਅਸੀਂ, ਮੈਂ ਕਹਿੰਦਾ ਬਿਲਕੁਲ ਖਤਰਨਾਕ ਹੈ। ਸ਼ਰਾਬ ਦੇ ਜਾਂ ਰਵਾਇਤੀ ਨਸ਼ਿਆਂ ਦੇ ਮੁਕਾਬਲੇ ਉਹ ਬਹੁਤ ਖਤਰਨਾਕ ਹੈ, ਪਰ ਨਸ਼ਾ ਨਸ਼ਾ ਹੈ।
ਜੀ।
ਉਹ ਅੱਜ ਕੱਲ੍ਹ ਉਹ ਗੋਲੀ ਲਾਤੀ, ਸਰਕਾਰੀ ਗੋਲੀ ਲੈ ਲਓ ਜੀ, ਲਓ ਜੀ, ਉਹ ਵੀ ਨਸ਼ਾ ਹੈ, ਉਹ ਵੀ ਬਾਹਰ ਵਿਕ ਰਹੀ ਹੈ ਮੁੱਲ। ਸੋ ਇਸ ਲਈ ਸਮੁੱਚੇ ਤੌਰ ਤੇ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਉਸ ਖੁਮਾਰੀ ਵੱਲ ਨੂੰ ਕਦੋਂ ਤੋਰਨਾ? ਕਿਰਤ ਦੀ ਖੁਮਾਰੀ ਹੋਵੇ ਸਾਨੂੰ, ਸੱਚ ਦੀ ਖੁਮਾਰੀ ਹੋਵੇ ਸਾਨੂੰ, ਇਖਲਾਕ ਦੀ ਖੁਮਾਰੀ ਹੋਵੇ ਸਾਨੂੰ, ਆਪਣੀ ਵਤਨ ਪ੍ਰਸਤੀ, ਆਪਣੀ ਸੂਬਾ ਪ੍ਰਸਤੀ, ਆਪਣੀ ਭਾਸ਼ਾ ਪ੍ਰਸਤੀ ਹੈ, ਉਹਦੀ ਖੁਮਾਰੀ ਹੋਵੇ, ਉਹ ਤਾਂ ਹੈ ਨਹੀਂ। ਸੋ ਜਦੋਂ ਸਿਆਸਤ ਹੁੰਦੀ ਹੈ, ਸਿਆਸਤ ਦੇ ਵਿੱਚ ਆਹ ਵੀ ਦ੍ਰਿਸ਼ ਹੈ ਕਿ ਅਸੀਂ ਰੋਜ਼ ਛੱਬੀ ਕਰੋੜ ਦੀ ਸ਼ਰਾਬ ਪੀਂਦੇ ਹਾਂ ਤੇ ਉਹਦੇ ਸਹਾਰੇ ਅਸੀਂ ਕਹਿੰਦੇ ਹਾਂ ਅਸੀਂ ਸਾਰਾ ਕੁਝ ਪੰਜਾਬ ਦਾ ਇਹ ਚੋਂ ਬਚਾਉਣਾ।
ਜੀ
ਅਫਸੋਸ।
ਜੀ। ਤਾਂ ਤੁਸੀਂ ਜੀਭ ਵਾਲੀ ਗੋਲੀ ਦੀ ਗੱਲ ਕੀਤੀ ਹੈ, ਤਾਂ ਮੈਂ ਬੀਤੇ ਦਿਨੀ ਸਿਹਤ ਮੰਤਰੀ ਦਾ ਇੱਕ ਬਿਆਨ ਸੁਣ ਰਿਹਾ ਸੀ, ਡਾਕਟਰ ਬਲਬੀਰ ਸਿੰਘ ਕਹਿੰਦੇ ਨੇ ਕਿ ਜਿਹੜੇ ਲੋਕ ਉਹ ਫ੍ਰੀ ਵਾਲੀ ਗੋਲੀ ਬਾਹਰ ਲਿਜਾ ਕੇ ਵੇਚਦੇ ਨੇ ਨਸ਼ਾ ਕਰਨ ਵਾਲਿਆਂ ਨੂੰ, ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਇਹ ਮਸਲਾ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਹੈ, ਤਾਂ ਕਿੰਨੀ ਕੁ ਕਾਰਵਾਈ ਆ ਤੁਸੀਂ ਮੰਨਦੇ ਹੋ ਕਿ ਇਸ ਮਾਮਲੇ ਵਿੱਚ ਹੁਣ ਤੱਕ ਸਰਕਾਰ ਨੇ ਕੀਤੀ ਹੈ?
ਅੱਸੀ ਪਰਸੈਂਟ ਜਿਹੜੇ ਉੱਥੇ ਮੁਲਾਜ਼ਮ ਇਹ ਗੋਲੀਆਂ ਦਿੰਦੇ ਨੇ, ਉਹ ਇਹੋ ਜਿਹਾ ਰਿਕਾਰਡ ਵੀ ਸਾਹਮਣੇ ਆ ਚੁੱਕਿਆ ਕਿ ਜਿਹੜੇ ਮਰ ਚੁੱਕੇ ਨੇ ਵਿਚਾਰੇ ਨਸ਼ੇੜੀ, ਹੁਣ ਇਸ ਦੁਨੀਆ ਤੇ ਨਹੀਂ ਰਹੇ, ਉਹ ਗੋਲੀ ਲੈਣੇ, ਉਹਨਾਂ ਦੇ ਨਾਂ ਤੇ ਵੀ ਗੋਲੀ ਜਾਰੀ ਹੋਈ ਜਾਂਦੀ ਹੈ।
ਜੀ ਜੀ
ਫੜ ਹੋ ਗਿਆ ਰਿਕਾਰਡ, ਉਹ ਕਿੰਨੀ ਵਾਰ ਫੜ ਹੋਇਆ ਹੈ ਨਾ।
ਜੀ
ਇੱਥੇ ਤਾਂ ਪੈਨਸ਼ਨਾਂ ਲਈ ਜਾਂਦੇ ਨੇ ਬੰਦੇ। ਸੋ ਇਸੇ ਤਰ੍ਹਾਂ ਦਾ ਵਰਤਾਰਾ ਸਾਡਾ ਇਸ ਪਹਿਲੂ ਦੇ ਉੱਤੇ ਵੀ ਹੈ ਕਿ ਗੋਲੀਆਂ ਵੀ ਮੁੱਲ ਵਿਕਦੀਆਂ ਔਰ ਬਾਹਰ ਵਿਕਦੀਆਂ, ਹਸਪਤਾਲ ਦੇ ਸ਼ਰੇਆਮ ਸਾਹਮਣੇ, ਉਹਨਾਂ ਦੇ ਵਿਭਾਗ ਸਾਹਮਣੇ ਮਿਲਦੀਆਂ, ਪਰ ਜਦੋਂ ਜਿਹਨੇ ਖਿੜਕੀ ਤੇ ਬੈਠੇ ਨੇ ਵੇਚਣੀ ਆ, ਉਹ ਕੀ ਫਿਰ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਬਹੁ ਗਿਣਤੀ ਨਸ਼ਾ ਛੁਡਾਊ ਕੇਂਦਰ ਨਸ਼ੇ ਦੀ ਸਪਲਾਇਰ ਬਣ ਗਏ, ਨਸ਼ੇ ਦੇ ਧੰਦੇ 'ਚ ਸ਼ਾਮਲ ਨੇ ਬਹੁਤ ਗਿਣਤੀ, ਮੈਂ ਨਹੀਂ ਕਹਿੰਦਾ ਸਾਰੇ, ਬਹੁਤ ਚੰਗਾ ਵੀ ਕੰਮ ਕਰ ਕਰ ਰਹੇ ਨੇ, ਪਰ ਤਾਂ ਵੀ ਇਹਨਾਂ ਦੇ ਉੱਤੇ ਨਜ਼ਰਸਾਨੀ ਕਿਹਨੇ ਰੱਖਣੀ ਆ ਜਨਾਬ?
ਜੀ ਜੀ
ਜਦੋਂ ਤੱਕ ਸਾਡਾ ਸਿਆਸਤਦਾਨ ਭ੍ਰਸ਼ਟ ਆ ਨਾ, ਤੁਸੀਂ ਸਿਸਟਮ ਨੂੰ ਜ਼ਿੰਮੇਵਾਰ ਠਹਿਰਾ ਹੀ ਨਹੀਂ ਸਕਦੇ। ਸੋ ਪਹਿਲਾਂ ਸਿਆਸਤਦਾਨ ਭ੍ਰਸ਼ਟਾਚਾਰੀ ਚੋਂ ਨਿਕਲੇ, ਉਹ ਦਲਾਲੀ ਚੋਂ ਨਿਕਲੇ, ਫਿਰ ਉਹ ਐ ਦੂਸਰਿਆਂ ਨੂੰ ਦਰੁਸਤ ਕਰਨ ਤੁਰੇ।
ਜੀ ਜੀ ਜੀ। ਤਾਂ ਕਿਸਾਨੀ ਨੂੰ ਲੈ ਕੇ ਦੋ ਮਸਲੇ ਨੇ ਜਿਹੜੇ ਉਹ ਉੱਭਰ ਰਹੇ ਨੇ। ਇੱਕ ਤਾਂ ਚਾਰ ਮਈ ਨੂੰ ਕਿਸਾਨਾਂ ਦੀ ਕੇਂਦਰ ਨਾਲ ਮੀਟਿੰਗ ਹੋਣੀ ਆ, ਲੇਕਿਨ ਕਿਸਾਨ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਨੇ ਸਾਡੇ ਅੰਦੋਲਨ ਦਾ ਨੁਕਸਾਨ ਕੀਤਾ ਏ, ਪੰਜਾਬ ਸਰਕਾਰ ਦੇ ਨੁਮਾਇੰਦੇ ਨੇ ਜਿਹੜੇ ਉਹ ਉਸ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਣੇ ਚਾਹੀਦੇ। ਤਾਂ ਇਹ ਵੀ ਇੱਥੇ ਸਵਾਲ ਨੇ ਕਿ ਅਗਰ ਕਿਸਾਨ ਮੀਟਿੰਗ ਤੋਂ ਮੁੱਕਰ ਜਾਂਦੇ ਨੇ, ਕੇਂਦਰ ਸਰਕਾਰ ਪਿੱਛੇ ਹਟ ਜਾਂਦੀ ਹੈ, ਤਾਂ ਅੱਗੇ ਸ਼ਾਇਦ ਅਜਿਹਾ ਮੌਕਾ ਮੁੜ ਤੋਂ ਕਿਸਾਨਾਂ ਨੂੰ ਨਹੀਂ ਮਿਲੇਗਾ, ਕਿਉਂਕਿ ਹੁਣ ਅੰਦੋਲਨ ਕਰਨਾ ਵੀ ਕਿਸਾਨਾਂ ਵਾਸਤੇ ਔਖਾ ਦਿਖਾਈ ਦੇ ਰਿਹਾ ਹੈ। ਦੂਜੇ ਪਾਸੇ ਜਿਹੜਾ ਮੋਰਚਾ ਲੱਗਿਆ ਸੀ ਉਸ ਨੂੰ ਲੈ ਕੇ ਇੱਕ ਕਿਸਾਨ ਆਗੂ ਇੰਦਰਜੀਤ ਸਿੰਘ ਕੋਟਬੁੱਢਾ ਨੇ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਕੋਟੜਾ ਅਤੇ ਅਭਿਮਨਿਊ ਕੋਹਾੜ ਤੇ ਕਰੋੜਾਂ ਦੇ ਗਬਨ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਨੇ।
ਦੇਖੋ, ਜਿੱਥੋਂ ਤੱਕ ਤਾਂ ਹੈਗਾ ਚਾਰ ਤਰੀਕ ਦੀ ਬੈਠਕ ਦਾ ਸਵਾਲ, ਚਾਰ ਮਈ ਵਾਲੀ ਬੈਠਕ, ਜਦੋਂ ਉੱਨੀ ਮਾਰਚ ਨੂੰ ਇਹ ਕਿਸਾਨ ਆਗੂ ਗਏ ਸੀ ਤਦ ਇਹਨਾਂ ਨੂੰ ਪੂਰੀ ਜਾਣਕਾਰੀ ਸੀ ਕਿ ਜਿਸ ਤਰ੍ਹਾਂ ਪੁਲਿਸ ਨਫਰੀ ਵਧਾਈ ਜਾ ਰਹੀ ਆ, ਜਿਸ ਤਰ੍ਹਾਂ ਜ਼ਿਲ੍ਹਿਆਂ ਨੂੰ ਚਿੱਠੀਆਂ ਕੱਢੀਆਂ ਗਈਆਂ, ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ, ਅੱਜ ਕੁਝ ਵੀ ਹੋ ਸਕਦਾ ਹੈ। ਵਾਕਫ ਸੀ। ਜੇ ਵਾਕਫ ਨਹੀਂ ਸੀ ਫਿਰ ਇਹ ਅੰਦਰ ਸਵਾਲ ਨਾ ਕਰਦੇ ਕਿ ਸਾਨੂੰ ਲੱਗ ਰਿਹਾ ਅੱਜ ਕੁਝ ਬਾਹਰ ਗੜਬੜ ਹੋ ਗਈ ਜੀ। ਇਹਨਾਂ ਨੇ ਸਵਾਲ ਕੀਤਾ। ਜੇ ਇਹਨਾਂ ਨੂੰ ਇਹ ਪਤਾ ਸੀ ਉਹ ਸਥਿਤੀ, ਤਾਂ ਇਹ ਫਿਰ ਆਪਣੇ ਬਾਰਡਰ ਖਾਲੀ ਛੱਡ ਕੇ ਨਾ ਜਾਂਦੇ, ਕਹਿੰਦੇ ਜੀ ਅਸੀਂ ਨਹੀਂ ਜਾਂਦੇ। ਜੇ ਗ੍ਰਿਫਤਾਰ ਹੋ ਗਈ, ਕਾਰਵਾਈ ਪੈ ਗਈ, ਉਸ ਤੋਂ ਬਾਅਦ ਤੁਸੀਂ ਹੁਣ ਤੱਕ ਇਕਜੁੱਟ ਹੋ ਕੇ ਪ੍ਰਦਰਸ਼ਨ ਕਰਨ ਦੇ ਲਈ ਕਿਹੜਾ ਹੀਲਾ ਵਸੀਲਾ ਕੱਢਿਆ, ਮੈਨੂੰ ਦੱਸੋ ਜੀ। ਕੋਈ ਉਹੋ ਜਿਹਾ ਪ੍ਰਦਰਸ਼ਨ ਦਿਖਿਆ ਹੋਵੇ, ਤੁਹਾਡੀ ਇਕਜੁੱਟਤਾ ਦਿਖੀ ਹੋਵੇ? ਉਹੀ ਥੋੜਾ ਲੋਕ ਫਿਰ ਗੱਲਾਂ ਕਰਦੇ ਨੇ ਕਿ ਭਾਈ ਇਹਨਾਂ ਨੂੰ ਪਤਾ ਸੀ, ਇਹ ਤਾਂ ਆਪ ਇਹਨਾਂ ਨੇ ਪੱਲਾ ਛਡਾਇਆ, ਹੋਰ ਕੋਈ ਬਹਾਨਾ ਨਹੀਂ ਮਿਲਦਾ ਸੀ ਕਹਿੰਦੇ। ਦੂਜੀ ਗੱਲ, ਜੇਕਰ ਤੁਸੀਂ ਇਹ ਕਹਿੰਦੇ ਹੋ ਕਿ ਜੀ ਅਸੀਂ ਕੇਂਦਰ ਨਾਲ ਗੱਲ ਕਰਾਂਗੇ, ਪੰਜਾਬ ਸਰਕਾਰ ਨਾਲ ਗੱਲ ਨਹੀਂ ਕਰਾਂਗੇ, ਤੁਹਾਡੇ ਮੇਰੇ ਨਾਲੋਂ ਇਹ ਆਗੂ ਵੱਧ ਜਾਣਦੇ ਨੇ ਕਿ ਪੰਜਾਬ ਸਰਕਾਰ ਦੀ ਇੰਨੀ ਹਿੰਮਤ ਨਹੀਂ ਕਿ ਉਹ ਕੱਲੀ ਚੁਕਾ ਦੇਵੇ ਟੈਂਟ। ਉਹ ਕੇਂਦਰ ਦੇ ਇਸ਼ਾਰੇ ਤੇ ਕਾਰਵਾਈ ਹੁੰਦੀ ਹੈ, ਕੇਂਦਰ ਦੇ ਕਹੇ ਤੇ ਕਾਰਵਾਈ ਹੁੰਦੀ ਹੈ, ਕੇਂਦਰ ਦੇ ਅਨੁਸਾਰ ਕਾਰਵਾਈ ਹੁੰਦੀ ਹੈ। ਫਿਰ ਉੱਥੇ ਰੋਸਾ ਕਿਉਂ ਨਹੀਂ ਪ੍ਰਗਟਾਉਂਦੇ? ਜਦੋਂ ਆਪਾਂ ਦਿੱਲੀ ਨੂੰ ਗਏ ਸੀ ਵੀਹ ਸੌ ਇੱਕੀ ਚ, ਵੀਹ ਸੌ ਵੀਹ ਇੱਕੀ ਵਾਲੇ ਅੰਦੋਲਨ ਚ, ਜਦ ਕੀ ਕੇਂਦਰ ਨੇ ਫੁੱਲ ਵਿਛਾਏ ਸੀ ਰਾਹ 'ਚ, ਜਦ ਕੀ ਕੇਂਦਰ ਨੇ ਸਵਾਗਤ ਕੀਤਾ ਸੀ ਹਾਰ ਪਾ ਕੇ ਸਾਡਾ। ਜਿਹੋ ਜਿਹਾ ਵਿਵਹਾਰ ਉਸ ਸਮੇਂ ਸੀ ਕੇਂਦਰ ਦਾ, ਜਿਸ ਤਰ੍ਹਾਂ ਅਸੀਂ ਦਿੱਲੀ ਪਹੁੰਚੇ ਆਪਾਂ ਸਾਰੇ ਜਾਣਦੇ ਹਾਂ। ਤੇ ਫਿਰ ਉਹਦੇ ਬਾਵਜੂਦ ਵੀ ਅਸੀਂ ਕੇਂਦਰ ਨਾਲ ਗੱਲਾਂ ਕੀਤੀਆਂ ਨਾ, ਮੀਟਿੰਗਾਂ ਕੀਤੀਆਂ ਨਾ, ਵਿਚਾਰਾਂ ਕੀਤੀਆਂ ਨਾ। ਤੇ ਇੱਥੇ ਜਾਂ ਤਾਂ ਪੰਜਾਬ ਸਰਕਾਰ ਦੇ ਮੂਹਰੇ ਤੁਸੀਂ ਪੁਤਲਾ ਫੂਕ ਪ੍ਰਦਰਸ਼ਨ ਕਰਦੇ, ਮੁੱਖ ਮੰਤਰੀ ਦਾ, ਮੰਤਰੀਆਂ ਦਾ ਘਿਰਾਓ ਕਰਦੇ, ਨਜ਼ਰ ਤਾਂ ਆਉਂਦੇ, ਤੁਸੀਂ ਲੜਦੇ ਤਾਂ ਨਜ਼ਰ ਨਹੀਂ ਆਏ। ਤੇ ਫਿਰ ਲੋਕ ਗੱਲਾਂ ਕਰਦੇ ਜੀ ਕਿ ਤੁਸੀਂ ਆਪ ਆਪਣਾ ਪੱਲਾ ਛਡਾਇਆ, ਕੁਝ ਪਤਾ ਨਹੀਂ ਸੀ। ਪਰ ਜਿਹੜੇ ਲੋਕਾਂ ਦੀਆਂ ਟਰੈਲੀਆਂ ਚੋਰੀ ਹੋ ਗਈਆਂ, ਟੈਂਟ ਚੋਰੀ ਹੋ ਗਿਆ, ਸਮਾਨ ਚੋਰੀ ਹੋ ਗਿਆ, ਹੈ ਭੰਨ ਤੋੜ ਹੋ ਗਈ, ਜਾਨੀ ਮਾਲੀ ਨੁਕਸਾਨ ਹੋਇਆ, ਉਹਨਾਂ ਦਾ ਹਰਜਾਨਾ ਕੌਣ ਭਰੂਗਾ? ਤੇ ਜਿਹੜੇ ਦੋਸ਼ ਅੱਜ ਇਹਨਾਂ ਦੇ ਅੰਦਰ ਲੱਗ ਰਹੇ ਨੇ, ਇਹੀ ਦੋਸ਼ ਲਾ ਕੇ ਤਾਂ ਐਸਕੇਐਮ ਤੋਂ ਬਾਹਰ ਆਏ ਸੀ
ਜੀ।
ਤੇ ਜੇ ਇਹੀ ਸਾਰਾ ਕੁਝ ਹੈ, ਫਿਰ ਲੋਕ ਭਰੋਸਾ ਕਿਹਦੇ ਤੇ ਕਰਨਗੇ ਜੀ? ਅਸਲ 'ਚ ਇਹ ਦੋਸ਼ ਬਹੁਤ ਪਿਛਾਂ ਰਹਿ ਜਾਂਦੇ ਨੇ।
ਜੀ
ਅਸਲ 'ਚ ਮਸਲਾ ਹੈ ਡਿਕਟੇਟਰਸ਼ਿਪ ਦਾ, ਅਸਲ 'ਚ ਮਸਲਾ ਹੈ ਹੁਕਮ ਚਾੜਨ ਦਾ ਕਿ ਮੈਂ ਹੁਕਮ ਦਊਂਗਾ, ਤੁਸੀਂ ਸਾਰੇ ਮੇਰੀ ਮੰਨੋਗੇ। ਮਰਨ ਵਰਤ ਨੂੰ ਲੈ ਕੇ ਵੀ ਸਾਰੇ ਸਹਿਮਤ ਨਹੀਂ ਸੀ, ਭੁੱਖ ਹੜਤਾਲ ਨੂੰ ਲੈ ਕੇ ਵੀ ਸਾਰੇ ਸਹਿਮਤ ਨਹੀਂ ਸੀ, ਹੈਨਾ, ਉਸ ਦੀ ਵਾਪਸੀ ਵਾਲੀ ਪ੍ਰਕਿਰਿਆ ਦੇ ਮਸਲੇ ਤੇ ਵੀ ਸਹਿਮਤ ਨਹੀਂ ਸੀ, ਬੈਠਕਾਂ ਦੇ ਦਰਮਿਆਨ ਜੋ ਕੁਝ ਹੋ ਰਿਹਾ ਸੀ ਉਹਨੂੰ ਲੈ ਕੇ ਵੀ ਸਾਰੀ। ਸੋ ਐਸਕੇਐਮ ਦੇ ਵਿੱਚੋਂ ਇੱਕ ਐਸਕੇਐਮ ਨਿਕਲਿਆ ਜਿਹੜਾ ਕਹਿੰਦਾ ਸੀ ਅਸੀਂ ਗੈਰ ਰਾਜਨੀਤਿਕ ਹਾਂ, ਪਰ ਸਾਰੇ ਰਾਜਨੀਤਿਕ ਲੀਡਰ ਉੱਥੇ ਟਰੈਲੀਆਂ ਚੜ੍ਹ ਕੇ ਫੋਟੋਆਂ ਖਿਚਾਉਂਦੇ ਰਹੇ, ਸਾਰੇ ਉੱਥੇ ਖਬਰ ਲੈਣ ਜਾਂਦੇ ਰਹੇ, ਉਹਨਾਂ ਦੀਆਂ ਪੋਸਟਾਂ ਜਾਰੀ ਹੁੰਦੀਆਂ ਰਹੀਆਂ। ਫਿਰ ਗੈਰ ਰਾਜਨੀਤਿਕ ਕਾਹਦੇ ਰਹਿ ਗਏ? ਤੇ ਦੂਸਰੇ ਹੁਣ ਉਹਦੇ ਅੰਦਰੋਂ ਇੱਕ ਹੋਰ ਮੋਰਚਾ ਨਿਕਲੂਗਾ, ਜਦੋਂ ਕਿ ਹੋਣਾ ਇਹ ਚਾਹੀਦਾ ਸੀ ਕਿ ਉੱਨੀ ਮਾਰਚ ਤੋਂ ਬਾਅਦ ਸਾਰੀਆਂ ਧਿਰਾਂ ਇਕੱਠੀਆਂ ਹੁੰਦੀਆਂ, ਜੇ ਤੁਸੀਂ ਕਿਸਾਨੀ ਹਿੱਤ ਲਈ ਹੋ, ਜੇ ਤੁਸੀਂ ਸੂਬੇ ਦੇ ਕਿਸਾਨਾਂ ਦੇ ਮਸਲਿਆਂ ਲਈ ਹੋ, ਤੇ ਮਸਲੇ ਸਾਰੀਆਂ ਜਥੇਬੰਦੀਆਂ ਦੇ ਇੱਕ ਸੁਰ ਨੇ, ਪਰ ਸਾਡਾ ਸੁਰ ਇੱਕ ਨਹੀਂ ਗਾ, ਅਸੀਂ ਇਕੱਠੇ ਨਹੀਂ ਗੇ।
ਜੀ
ਹੁਣ ਤਾਂ ਇਕੱਠੇ ਹੋਣ ਦੀ ਕਵਾਇਦ ਕਰਦੇ।
ਜੀ
ਤੇ ਭਾਈ ਬੈਠਕ 'ਚ ਜਾਇਓ ਚਾਹੇ ਨਾ ਜਾਇਓ, ਉੱਥੋਂ ਕੁਝ ਨਹੀਂ ਮਿਲਣਾ, ਨਾ ਪਿਛਲੀਆਂ 'ਚ ਮਿਲਿਆ ਨਾ ਹੁਣ ਮਿਲਣਾ।
ਜੀ
ਸੋ ਉੱਥੋਂ ਲੋਲੀਪੌਪ ਮਿਲਣੇ ਆ, ਜਾਣਾ ਨਾ ਜਾਣਾ ਮੈਨੂੰ ਲੱਗਦਾ ਇਹ ਵੀ ਪੱਲਾ ਛਡਾਉਣ ਵਾਲੀ ਗੱਲ ਅਗਲੇ ਕੇਂਦਰ ਵਾਲੇ ਕਹਿਣਗੇ ਜੀ ਪੰਜਾਬ ਦੇ ਨਾਲ ਬੈਠਣਾ ਹੈ, ਹੈ ਨਾ, ਤੁਸੀਂ ਹੁਣ ਆ ਜਾਓ, ਨਹੀਂ ਫਿਰ ਰਹਿਣ ਦਿਓ।
ਜੀ
ਤੇ ਉਹ ਫਿਰ ਬੈਠਕ ਵਾਲਾ ਕੰਮ ਵੀ ਨਿਬੜ ਗਿਆ, ਫਿਰ ਅਗਲਾ ਅੰਦੋਲਨ ਦੇਖਾਂਗੇ ਕਦੋਂ ਹੁੰਦਾ।
ਜੀ ਜੀ
ਸੋ ਲੋਕ ਮੁੱਦੇ ਕਿੱਥੇ ਨੇ, ਉਹ ਪਿੱਛੇ ਰਹਿ ਜਾਂਦੇ ਨੇ। ਨਾਮ, ਜਥੇਬੰਦੀਆਂ ਦੇ ਚਿਹਰੇ, ਮੋਹਰੇ, ਨਿੱਜ, ਪੈਸਾ ਧੇਲਾ, ਸਮਾਂ, ਕੁਰਸੀ ਕਿਹਦੀ ਮੂਹਰੇ ਡਹੂ, ਕਿਹੜਾ ਪਹਿਲਾਂ ਗੱਲ ਕਰੂ, ਕਿਹੜਾ ਗਿਆ ਕਿਹੜਾ ਨਹੀਂ, ਇਹ ਮਸਲੇ ਵੱਡੇ ਹੋ ਜਾਂਦੇ ਨੇ।
ਜੀ
ਫਿਰ ਮੁੱਖ ਮੁੱਦਿਆਂ ਤੋਂ ਧਿਆਨ ਭਟਕਦਾ। ਤੇ ਕੇਂਦਰ ਤੇ ਪੰਜਾਬ ਸਰਕਾਰ ਹਰ ਕਾਰਵਾਈ ਮਿਲ ਕੇ ਕਰਦੀ ਆ, ਕਦੇ ਅੱਡੋ ਅੱਡ ਹੋ ਕੇ ਨਹੀਂ ਕਰਦੀ।
ਜੀ। ਤਾਂ ਇੱਕ ਇੱਥੇ ਗੱਲ ਇਹ ਵੀ ਆ ਨਾ ਕਿ ਜਿਹੜੇ ਕਿਸਾਨਾਂ ਦੀਆਂ ਜਾਨਾਂ ਅੰਦੋਲਨ ਦੇ ਦੌਰਾਨ ਗਈਆਂ ਨੇ, ਹਾਲਾਂਕਿ ਜਿਸ ਪਰਿਵਾਰ ਦਾ ਜੀ ਗਿਆ ਏ ਤਾਂ ਉਹ ਪਰਿਵਾਰ ਕਹਿੰਦਾ ਨਜ਼ਰ ਆਉਂਦਾ ਏ ਕਿ ਸਾਡੇ ਜੀ ਦੀ ਕੁਰਬਾਨੀ ਹੋਈ ਹੈ, ਕਿਸਾਨਾਂ ਦਾ ਕੋਈ ਅਗਰ ਮਸਲਾ ਹੱਲ ਹੋ ਜਾਵੇ ਤਾਂ ਇਹ ਚੰਗਾ ਹੋਵੇਗਾ। ਇੱਕ ਪਾਸੇ ਉਸ ਪਰਿਵਾਰ ਨੂੰ ਵੀ ਆਸ ਹੁੰਦੀ ਹੈ ਕਿ ਸਾਡਾ ਜੀ ਤਾਂ ਚਲੇ ਗਿਆ, ਸਾਡਾ ਕਰਜ਼ਾ ਮਾਫ ਹੋ ਜਾਵੇਗਾ, ਸਾਨੂੰ ਨੌਕਰੀ ਮਿਲ ਜਾਵੇਗੀ, ਸਾਨੂੰ ਥੋੜਾ ਬਹੁਤ ਮੁਆਵਜ਼ਾ ਜਿਹੜਾ ਉਹ ਮਿਲ ਜਾਵੇਗਾ, ਤਾਂ ਜੋ ਸਾਨੂੰ ਕੋਈ ਸਹਾਰਾ ਲੱਭ ਜਾਵੇਗਾ।
ਬਿਲਕੁਲ
ਲੇਕਿਨ ਉਹ ਜਿਹੜੇ ਇਸ ਤਰ੍ਹਾਂ ਦੇ ਕਿਸਾਨ ਪਰਿਵਾਰ ਸੀ ਉਹ ਵੀ ਹੁਣ ਵੱਡੀ ਦੁਵਿਧਾ 'ਚ ਨਜ਼ਰ ਆ ਰਹੇ ਨੇ।
ਬਿਲਕੁਲ, ਜਥੇਬੰਦੀਆਂ ਦੇ ਨਾਲ ਨਾਲ ਜਿਹੜੇ ਜਥੇਬੰਦੀਆਂ ਨਾਲ ਜੁੜੇ ਹੁੰਦੇ ਨੇ ਉਹ ਵੀ ਤਾਂ ਹੀ ਉਸੇ ਚੋਂ ਬਿਆਨ ਆਇਆ। ਇੱਕ ਬਿਆਨ ਇਹ ਵੀ ਆ ਰਿਹਾ ਸੀਗਾ ਸ਼ਾਇਦ ਕਿ ਅਸੀਂ ਤਾਂ ਮਰਨ ਵਰਤ ਤੇ ਬੈਠੇ ਸੀਗੇ ਜਦੋਂ ਬਿਠਾਏ ਸੀਗੇ, ਇੱਕ ਸੌ ਇੱਕ ਬੈਠਣਗੇ ਨਾ, ਕਿ ਅਸੀਂ ਤਿੰਨ ਚਾਰ ਦਿਨਾਂ 'ਚ ਸਾਡਾ ਤਾਂ ਬੁਰਾ ਹਾਲ ਹੋ ਗਿਆ। ਉਹ ਕੀ ਡੱਲੇਵਾਲ ਉਹਨਾਂ ਨੂੰ ਚੁਣੌਤੀ ਸੁਣਾ ਰਹੇ ਸੀਗੇ ਕਿ ਹਾਂ ਵੀ ਇਹ ਇੰਨੇ ਦਿਨ ਕਿਵੇਂ ਕੱਟ ਗਿਆ। ਸੋ ਇਸ ਲਈ ਦਾ ਮਤਲਬ ਅੰਦਰ ਇੰਨੀ ਮੁਖਾਲਫਤ ਆਪਸ 'ਚ ਵੱਧ ਰਹੀ ਹੈ, ਉਹਦਾ ਫਾਇਦਾ ਫਿਰ ਸਰਕਾਰਾਂ ਹੀ ਚੱਕਣਗੀਆਂ ਨਾ। ਜਦੋਂ ਤੁਹਾਡੀ ਅੰਦਰ ਦੀ ਦੁਵਿਧਾ ਕਲੇਸ਼ ਬਣ ਜੂਗੀ ਔਰ ਕਲੇਸ਼ ਬਾਹਰ ਦਿਖਣ ਲੱਗ ਜੂਗਾ, ਤਾਂ ਜਿਹੜੀਆਂ ਸਰਕਾਰਾਂ ਖਿਲਾਫ ਤੁਸੀਂ ਲੜਾਈ ਲੜਨੀ ਹੈ ਉਹਨਾਂ ਸਾਹਮਣੇ ਤੁਸੀਂ ਕਮਜ਼ੋਰ ਹੋ ਜਾਓਗੇ। ਸੋ ਜਿਹੜੀਆਂ ਧਿਰਾਂ ਨੇ ਆਪਣੇ ਜੀ ਗਵਾਏ ਨੇ ਜਾਂ ਅੰਦੋਲਨ 'ਚ ਭੇਜੇ ਨੇ, ਉਹ ਤਾਂ ਇਸੇ ਆਸ ਨਾਲ ਆਉਂਦੇ ਨੇ ਨਾ ਕਿ ਅਸੀਂ ਅੰਦੋਲਨ ਜਿੱਤ ਕੇ ਮੁੜਨਾ। ਤੇ ਇੱਥੇ ਮੰਥਨ ਦੀ ਲੋੜ ਹੈ ਕਿ ਇਸ ਅੰਦੋਲਨ ਦੀ ਹਾਰ ਪਿੱਛੇ ਕੱਲੀਆਂ ਸਰਕਾਰਾਂ ਦੀ ਰੋਲ ਹੈ, ਭੂਮਿਕਾ, ਜਾਂ ਸਾਡੀਆਂ ਕੁਝ ਗਲਤੀਆਂ ਵੀ ਨੇ ਜਥੇਬੰਦੀਆਂ।
ਅਗਰ ਆਪਾਂ ਭਾਰਤ ਪਾਕਿਸਤਾਨ ਦੇ ਬਾਰਡਰ ਦੀ ਗੱਲ ਕਰੀਏ ਤਾਂ ਬਾਰਡਰ ਦਾ ਜਿਹੜਾ ਏਰੀਆ ਹੈ ਉੱਥੇ ਤਣਾਅ ਵੱਧਦਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਹੋ ਰਹੀਆਂ ਨੇ, ਸਾਵਧਾਨ ਰਹਿਣ ਲਈ ਲੋਕਾਂ ਨੂੰ ਕਿਹਾ ਜਾ ਰਿਹਾ ਹੈ। ਇੱਕ ਪਾਸੇ ਇਹ ਗੱਲ ਆਖੀ ਜਾ ਰਹੀ ਹੈ ਕਿ ਪਹਿਰੇਦਾਰੀ ਹੈ ਜਿਹੜੀ ਉਹ ਵੀ ਨੌਜਵਾਨਾਂ ਦੇ ਵੱਲੋਂ ਕੀਤੀ ਜਾਵੇ, ਤਾਂ ਬਾਰਡਰ ਤੇ ਜਿਹੜੇ ਜ਼ਿਲ੍ਹਿਆਂ 'ਚ ਲੋਕ ਰਹਿੰਦੇ ਨੇ ਉਹ ਜ਼ਰੂਰ ਵੱਡੀ ਚਿੰਤਾ 'ਚ ਨਜ਼ਰ ਆ ਰਹੇ ਨੇ।
ਬਿਲਕੁਲ, ਕਿਉਂਕਿ ਬੇਸ਼ੱਕ ਘਟਨਾ ਇਹ ਕਸ਼ਮੀਰ ਘਾਟੀ 'ਚ ਵਾਪਰੀ ਹੈ, ਹੈ ਨਾ, ਪਹਿਲਗਾਮ ਵਾਲੀ, ਜਾਂ ਇਹ ਤੋਂ ਪਹਿਲਾਂ ਵੀ ਚਾਹੇ ਬੰਬੇ 'ਚ ਘਟਨਾ ਵਾਪਰਦੀ ਹੈ, ਚਾਹੇ ਉਹ ਕਾਰਗਿਲ ਦੀ ਘਾਟੀ ਤੇ ਵਾਪਰਦੀ ਹੈ, ਹੈ ਨਾ, ਮਤਲਬ ਇਹ ਖਤਰਾ ਤਾਂ ਪੰਜਾਬ ਨੂੰ ਹੋ ਜਾਂਦਾ ਕਿਉਂਕਿ ਜੰਗ ਦਾ ਮੈਦਾਨ ਸਾਡਾ ਬਣਦਾ, ਬਾਰਡਰ ਸਾਡਾ ਬੰਦ ਕਰਤਾ ਤੁਸੀਂ ਆਉਣ ਜਾਣ ਲਈ, ਵਪਾਰ ਪਹਿਲਾਂ ਸਾਡਾ ਬੰਦ ਕਰਤਾ, ਤੁਹਾਡਾ ਗੁਜਰਾਤ ਵਾਲਾ ਚੱਲਦਾ, ਤੁਹਾਡਾ ਮੁੰਬਈ ਵਾਲਾ ਚੱਲਦਾ, ਉਹ ਸਾਰਾ ਕੁਝ ਚੱਲਦਾ ਰਹਿੰਦਾ ਕਿ ਉਹ ਥਰਡ ਕੰਟਰੀ ਰਾਹੀਂ ਹੈ ਜੀ ਉਹ ਤਾਂ।
ਉਹ ਮਨਜ਼ੂਰ ਹੈ, ਸਾਡੇ ਵਾਲਾ ਇੱਥੇ ਵਾਲਾ। ਸੋ ਸਾਰਾ ਅਸਰ ਲੈ ਦੇ ਕੇ ਪੰਜਾਬ ਤੇ ਪੈਂਦਾ। ਹੁਣ ਵੀ ਜਿਹੜਾ ਤਣਾਅ ਵਾਲਾ ਮਾਹੌਲ ਮੁਲਕ 'ਚ ਹੈ ਤੇ ਮੂੰਹ ਚੱਕ ਕੇ ਕਹਿ ਦਿੰਦੇ ਨੇ ਨੈਸ਼ਨਲ ਮੀਡੀਆ ਵਾਲੇ ਕਿ ਲੜਾਈ ਲੱਗਣੀ ਚਾਹੀਦੀ ਹੈ, ਜੰਗ ਲੱਗਣੀ ਚਾਹੀਦੀ ਹੈ। ਉਹਨਾਂ ਨੂੰ ਕਿਹਾ ਭਰਾਵਾ ਇੱਕ ਦਿਨ ਨਾ ਬਾਰਡਰ ਵਾਲੇ ਪਿੰਡਾਂ ਦੇ ਕੋਠਿਆਂ ਤੇ ਸੌਂ ਕੇ ਦੇਖ ਲਓ, ਬਸ ਇੰਨਾ ਕੁ ਕਰਕੇ ਦੇਖ ਲਓ, ਜੇ ਜੰਗ ਲੱਗੀ ਨਹੀਂ ਉਹ ਤੋਂ ਬਿਨਾਂ ਹੀ ਸੌਂ ਕੇ ਦੇਖ ਲਓ, ਪਤਾ ਲੱਗ ਜੂਗਾ। ਸੋ ਇਹ ਗੱਲ ਕਹਿਣੀ ਬਹੁਤ ਆਸਾਨ ਹੁੰਦੀ ਹੈ, ਕਿੰਨੇ ਵਰ੍ਹੇ ਮੁਲਕ ਪਿੱਛੇ ਜਾਊਗਾ ਔਰ ਉਹ ਪਿੰਡ, ਮਤਲਬ ਲੜਾਈ ਤੁਹਾਡੀ ਪਾਕਿਸਤਾਨ ਦੀ ਤੇ ਭਾਰਤ ਦੀ, ਕਲੇਸ਼ ਤੁਹਾਡਾ ਰਾਜਨੀਤਿਕ ਪਹਿਲੂ, ਕਲੇਸ਼ ਤੁਹਾਡਾ ਸਰਹੱਦ ਵਾਲਾ ਮਸਲਾ, ਭੋਗਦਾ ਲਹਿੰਦਾ ਤੇ ਚੜ੍ਹਦਾ ਪੰਜਾਬ ਹੈ। ਕੀ ਕਸੂਰ ਹੈ ਜੀ ਇਹਨਾਂ ਲੋਕਾਂ ਦਾ? ਸੋ ਇਸ ਲਈ ਜਿਹੜੀਆਂ ਅਨਾਉਂਸਮੈਂਟਾਂ ਨੇ ਉਸ ਫਿਕਰ ਚੋਂ ਨੇ ਕਿ ਮੁਲਕ ਲਈ ਕੁਰਬਾਨੀਆਂ ਵੀ ਸਭ ਤੋਂ ਵੱਧ ਸਾਡੇ ਹਿੱਸੇ, ਜਾਨਾਂ ਵੀ ਅਸੀਂ ਵਾਰੀਏ, ਹੈ ਨਾ, ਭੁਗਤ ਭੋਗੀ ਵੀ ਅਸੀਂ ਬਣੀਏ ਤੇ ਤੁਹਾਡੀ ਰਾਜਨੀਤੀ ਦਾ ਸ਼ਿਕਾਰ ਵੀ ਅਸੀਂ ਬਣੀਏ। ਬਹੁਤ ਅਫਸੋਸਜਨਕ ਹੈ ਜੋ ਪਹਿਲਗਾਮ 'ਚ ਹੋਇਆ। ਪੰਜਾਬ ਦੇ ਵਿੱਚ ਵੀ ਉਹਨੂੰ ਲੈ ਕੇ ਪ੍ਰਦਰਸ਼ਨ ਹੋਏ, ਰੋਸੇ ਪ੍ਰਗਟਾਏ ਗਏ, ਪਰ ਜਨਾਬ ਤੁਸੀਂ ਤਾਂ ਰੂਸ ਤੇ ਯੂਕਰੇਨ ਦੀ ਜੰਗ ਦਾ ਮਸਲਾ ਹੱਲ ਕਰਾਉਣ ਲਈ ਵਿਚੋਲੇ ਬਣ ਰਹੇ ਸੀ ਤੇ ਆਪਣੇ ਦੋ ਮੁਲਕਾਂ 'ਚ ਜਿਹੜੇ ਇੱਕ ਚੋਂ ਹੀ ਜੰਮੇ ਨੇ ਉਹਨਾਂ 'ਚ ਲੱਗੀ ਅੱਗ ਬੁਝਾਉਣ ਲਈ ਹੁਣ ਤੱਕ ਕਿਉਂ ਨਹੀਂ ਸਫਲ ਹੋ ਸਕੇ? ਇਹਦਾ ਜਵਾਬ ਕੌਣ ਦੇਊਗਾ? ਤੁਹਾਡੇ ਟਾਈਮ ਹੀ ਸਭ ਤੋਂ ਵੱਧ ਅਟੈਕ ਕਿਉਂ ਹੋਏ ਨੇ? ਤੁਹਾਡੇ ਟਾਈਮ ਹੀ ਸਭ ਤੋਂ ਵੱਧ ਇਹ ਫਸਾਦ ਕਿਉਂ ਹੋਏ ਨੇ? ਇਹਦਾ ਜਵਾਬ ਕੌਣ ਦੇਊਗਾ? ਸੋ ਇਸ ਲਈ ਸਰਕਾਰਾਂ ਜ਼ਿੰਮੇਵਾਰੀ ਕਬੂਲਦੀਆਂ ਹੁੰਦੀਆਂ। ਜੰਮੂ ਕਸ਼ਮੀਰ ਦਾ ਮੁੱਖ ਮੰਤਰੀ ਉਮਰ ਅਬਦੁੱਲਾ ਅੱਜ ਆਪਣੀ ਵਿਧਾਨ ਸਭਾ 'ਚ ਬੋਲਦਿਆਂ ਕਹਿ ਰਿਹਾ ਸੀਗਾ ਕਿ ਬਤੌਰ ਮੁੱਖ ਮੰਤਰੀ ਮੈਂ ਜ਼ਿੰਮੇਵਾਰੀ ਲੈਣਾ, ਜਦੋਂ ਕਿ ਹੁਣ ਡਿਊਟੀ ਹੈ ਤੇ ਡਿਊਟੀ ਦੇ ਵਿੱਚ ਪੁਲਿਸ ਤੰਤਰ, ਸੁਰੱਖਿਆ ਫੋਰਸ, ਸਾਰਾ ਕੁਝ ਅਮਿਤ ਸ਼ਾਹ ਦੇ ਕੰਟਰੋਲ 'ਚ ਹੈ ਤੇ ਵੈਸੇ ਵੀ ਬਾਰਡਰ ਵਾਲੀ ਸੁਰੱਖਿਆ ਦਸਤੇ, ਫੌਜਾਂ, ਸਾਰਾ ਕੁਝ ਕੇਂਦਰ ਦੇ ਕੰਟਰੋਲ 'ਚ ਹੈ। ਤੇ ਜੇ ਸਾਰੀ ਸੁਰੱਖਿਆ ਤੁਹਾਡੇ ਕੰਟਰੋਲ 'ਚ ਹੈ, ਏਜੰਸੀਆਂ ਤੁਹਾਡੇ ਕੰਟਰੋਲ 'ਚ ਹੈ, ਜ਼ਿੰਮੇਵਾਰੀ ਉਹ ਲੈ ਰਹੇ, ਤੁਸੀਂ ਕਿਉਂ ਨਹੀਂ ਲੈਂਦੇ ਜ਼ਿੰਮੇਵਾਰੀ ਵੀ? ਜੇਕਰ ਪਾਕਿਸਤਾਨ ਤੋਂ ਆ ਗਏ ਤੇ ਉਹ ਕਰਤੂਤ ਕਰ ਗਏ, ਬੰਦੇ ਮਾਰ ਗਏ, ਤੇ ਤੁਹਾਡੀ ਜ਼ਿੰਮੇਵਾਰੀ ਕਿੱਥੇ ਹੈ? ਸਰਹੱਦ ਪਾਰ ਕਰਕੇ ਕਿਵੇਂ ਆ ਜਾਵੇ ਕੋਈ? ਸਰਹੱਦ ਟੱਪ ਕੇ ਕਿਵੇਂ ਆ ਜਾਵੇ? ਤੁਹਾਡੀ ਸੁਰੱਖਿਆ ਦੀ ਜ਼ਿੰਮੇਵਾਰੀ ਕਿਹਦੀ ਹੈ? ਏਜੰਸੀਆਂ ਦੀ ਜ਼ਿੰਮੇਵਾਰੀ ਕਿਹਦੀ ਹੈ? ਉਹ ਆਪਾਂ ਜ਼ਿੰਮੇਵਾਰੀ ਨਹੀਂ ਲੈਣੀ, ਆਪਾਂ ਅਸਤੀਫਾ ਨਹੀਂ ਦੇਣਾ। ਸੋ ਇਸ ਲਈ ਬਿਲਕੁਲ ਪੰਜਾਬ 'ਚ ਤਣਾਅ ਹੈ, ਪੰਜਾਬ 'ਚ ਫਿਕਰ ਹੈ ਤੇ ਉਹਦਾ ਅਸਰ ਇਹਨਾਂ ਅਨਾਉਂਸਮੈਂਟਾਂ 'ਚ ਝਲਕ ਰਿਹਾ। ਤੇ ਫਿਕਰਮੰਦੀ ਦੇ ਵਿੱਚੋਂ ਸਭ ਤੋਂ ਪਹਿਲਾਂ ਬੰਦੇ ਨੂੰ ਆਪਣੀ ਜ਼ਮੀਨ ਦਾ, ਆਪਣੇ ਘਰ-ਬਾਰ ਦਾ, ਆਪਣੇ ਪਸ਼ੂ ਦਾ, ਆਪਣੇ ਜੀਆਂ ਦਾ ਪੈਂਦਾ ਤੇ ਉਸੇ ਵਿੱਚੋਂ ਇਹ ਅਨਾਉਂਸਮੈਂਟ ਹੈ।
ਤਾਂ ਆਖਿਰ ਤੇ ਗੱਲ ਕਰਦੇ ਹਾਂ, ਦਿੱਲੀ ਦੇ ਵਿੱਚ ਇੱਕ ਗ੍ਰੰਥੀ ਸਿੰਘ ਨੂੰ ਸਸਪੈਂਡ ਕੀਤਾ ਗਿਆ ਏ, ਪਰਮਜੀਤ ਸਿੰਘ ਸਰਨਾ ਨੂੰ ਸਟੇਜ ਤੇ ਥਾਂ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਕਾਰਵਾਈ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇਸ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇੱਕ ਨੁਕਾਤੀ ਮਸਲਾ ਹੈ ਤਾਂ ਸਿੱਧਾ ਜਿਹਾ ਕਿ ਉੱਥੇ ਜਿਹੜਾ ਹੈੱਡ ਗ੍ਰੰਥੀ ਸੀਗਾ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਵਿਖੇ, ਉਹਨੇ ਜਿਹੜਾ ਆਗੂ ਹੈ akali dal ਬਾਦਲ ਧਿਰ ਨਾਲ ਸੰਬੰਧਿਤ ਹੈ ਹੁਣ ਤਾਂ ਹਰਵਿੰਦਰ ਸਿੰਘ ਸਰਨਾ, ਕਿਉਂਕਿ ਇਹ ਪਰਮਜੀਤ ਸਿੰਘ ਸਰਨਾ ਤੇ ਹਰਵਿੰਦਰ ਸਿੰਘ ਸਰਨਾ ਹੁਣ akali dal 'ਚ ਨੇ, ਇਹ ਵੀ ਦੋ ਤਰੀਕ ਨੂੰ ਤਨਖਾਹੀਆ ਕਰਾਰ ਹੈ ਤੇ ਇਸ ਨੂੰ ਤਨਖਾਹੀਏ ਬੰਦੇ ਨੂੰ ਉੱਥੇ ਮਾਈਕ ਦੇ ਦਿੱਤਾ ਗਿਆ, ਸਟੇਜ ਦਿੱਤੀ ਗਈ, ਜਿੱਥੋਂ ਦਿੱਲੀ ਗੁਰਦੁਆਰਾ ਕਮੇਟੀ ਨੇ ਇਤਰਾਜ਼ ਪ੍ਰਗਟਾਇਆ ਕਿ ਤੁਸੀਂ ਇਹਨੂੰ ਕਿਵੇਂ ਮੰਚ ਦਿੱਤਾ, ਕਿ ਅਸੀਂ ਇਸ ਲਈ ਤੁਹਾਨੂੰ ਸਸਪੈਂਡ ਕਰਦੇ ਹਾਂ।
ਜੇਕਰ ਇਹ ਪਹਿਲੂ ਹੈ ਤਾਂ ਜਿਹੜੇ ਜਥੇਦਾਰ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ, ਜਿਨ੍ਹਾਂ ਨੇ ਡੇਰਾ ਸਿਰਸਾ ਮੁਖੀ ਨੂੰ ਮਾਫੀ ਦਿੱਤੀ ਸੀ, ਹੈਨਾ, ਉਹ ਵੀ ਇਸੇ ਪ੍ਰਕਿਰਿਆ ਤਹਿਤ ਉਹਨਾਂ ਦੇ ਵੀ ਸਪਸ਼ਟੀਕਰਨ ਲਏ ਗਏ ਸੀਗੇ ਉਦੋਂ ਦੋ ਦਸੰਬਰ ਨੂੰ। ਉਹ ਤੋਂ ਬਾਅਦ ਉਹਨਾਂ ਸਪਸ਼ਟੀਕਰਨਾਂ ਤੇ ਤਸੱਲੀ ਨਹੀਂ ਪ੍ਰਗਟਾਈ ਸੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ। ਉਹਨਾਂ ਨੇ ਕਿਹਾ ਸੀ ਕਿ ਤੁਸੀਂ ਉਨੀ ਦੇਰ ਜਦੋਂ ਤੱਕ ਤਸੱਲੀ ਬਖਸ਼ ਤੁਹਾਡੇ ਸਪਸ਼ਟੀਕਰਨ ਨਹੀਂ ਆਉਂਦੇ ਜਾਂ ਤੁਸੀਂ ਜਦੋਂ ਤੱਕ ਪੇਸ਼ ਹੋ ਕੇ ਆਪਣਾ ਨਹੀਂ ਪੱਖ ਰੱਖਦੇ, ਤਦ ਤੱਕ ਤੁਸੀਂ ਜਨਤਕ ਸਮਾਗਮਾਂ 'ਚ, ਧਾਰਮਿਕ ਸਮਾਗਮਾਂ 'ਚ ਨਹੀਂ ਸ਼ਿਰਕਤ ਕਰ ਸਕਦੇ। ਤੇ ਉਹਨਾਂ ਨੇ ਜਨਾਬ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਮੌਕੇ ਸ਼ਿਰਕਤ ਕੀਤੀ, ਸ਼ਿਰਕਤ ਨਹੀਂ ਕੀਤੀ, ਮੰਚ ਤੋਂ ਉਹਨਾਂ ਦਾ ਨਾਂ ਲਿਆ ਗਿਆ। ਹੁਣ ਇਹ ਵੀ ਨਹੀਂ ਕਹਿ ਸਕਦੇ ਕਿ ਲੀਡਰ ਅਸੀਂ ਅਣਜਾਣ ਸੀ, ਸਾਨੂੰ ਪਤਾ ਨਹੀਂ ਸੀ ਉਹ ਆਇਆ। ਨਾਲ ਬੈਠੇ ਰਹੇ ਉੱਥੇ ਜਥੇਦਾਰ ਸਾਹਿਬ ਬੈਠੇ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉੱਥੇ sgpc ਦੇ ਪ੍ਰਧਾਨ ਬੈਠੇ ਨੇ, ਹੈ ਨਾ, ਐਡਵੋਕੇਟ ਹਰਿੰਦਰ ਸਿੰਘ ਧਾਮੀ ਤੇ ਹੋਰ ਲੀਡਰਸ਼ਿਪ ਬੈਠੀ ਹੈ। ਸੋ ਫਿਰ ਇੱਥੇ ਕਾਰਵਾਈ ਕਿਹਨੇ ਕਰਨੀ ਸੀ? ਜਿਨ੍ਹਾਂ ਨੇ ਕਾਰਵਾਈ ਕਰਨੀ ਸੀ ਉਹ ਤਾਂ ਨਾਲ ਬੈਠ ਗਏ। ਕੀ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ? ਇਹ ਦੋਹਰਾ, ਉਹ ਵੀ ਦੋ ਦਸੰਬਰ ਵਾਲਾ ਮਸਲਾ, ਇਹ ਵੀ ਦੋ ਦਸੰਬਰ ਵਾਲਾ ਮਸਲਾ, ਉਹ ਵੀ ਹੁਕਮਨਾਮੇ ਵਾਲਾ ਪਹਿਲੂ, ਇਹ ਵੀ ਹੁਕਮਨਾਮੇ ਵਾਲਾ ਪਹਿਲੂ ਹੈ, ਉਹ ਵੀ ਤਨਖਾਹੀ ਵਾਲਾ ਪਹਿਲੂ ਹੈ, ਇਹ ਵੀ ਉਸੇ ਕਟਹਿਰੇ 'ਚ ਖੜੇ ਕੀਤੇ ਹੋਏ ਨੇ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਦੋਹਰੇ ਮਾਪਦੰਡ ਨਜ਼ਰ ਆਉਂਦੇ ਆ। ਇਹ ਸਵਾਲ ਇਸ ਲਈ ਵੱਡਾ ਹੋ ਗਿਆ ਕਿ ਜੇ ਉੱਥੇ ਹੋ ਸਕਦੀ ਤਾਂ ਇੱਥੇ ਕਾਰਵਾਈ ਕਿਉਂ ਨਹੀਂ?
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।